ਉਸ ਪੈਗੰਬਰ ਇਹਨਾਂ ਦੇ ਉਹਨਾਂ ਨੇ ਆਪਣੀਆਂ ਕੁੜੀਆਂ ਦੇ ਨਾਲੇ ਸੈਕਸ ਕਰਕੇ ਬੱਚੇ ਪੈਦਾ ਕੀਤੇ ਅਗਰ ਉਹਨਾਂ ਨੇ ਬਾਈਬਲ ਪੜ੍ਹਨੀ ਹ ਤਾਂ ਮੇਰੇ ਹਿਸਾਬ ਨਾਲ ਉਹਨਾਂ ਨੂੰ ਪੰਜਾਬੀ 'ਚ ਨਹੀਂ ਪੜ੍ਹਨੀ ਚਾਹੀਦੀ ਪੰਜਾਬੀ ਦੇ ਮੀਨਿੰਗ ਦੋ ਨਿਕਲਦੇ ਆ ਹਰ ਗੱਲ ਦੇ ਇਸ ਕਰਕੇ ਤੁਸੀਂ ਹਿੰਦੀ ਦਾ ਉਚਾਰਨ ਕਰੋ ਤੁਹਾਡੀਆਂ ਅੱਖਾਂ ਖੁੱਲ ਜਾਣਗੀਆਂ ਇੱਕ ਪੈਗੰਬਰ ਇਹਨਾਂ ਦੇ ਉਹਨੇ ਆਪਣੇ ਦੋ ਭੈਣਾਂ ਦੇ ਨਾਲ ਮਲੇ ਸੈਕਸ ਕਰਕੇ ਉਹਨਾਂ ਦਾ ਬੱਚੇ ਪੈਦਾ ਕੀਤੇ ਵੀ ਮਤਲਬ ਜੇ ਤੂੰ ਹੀ ਮਤਲਬੀ ਕ੍ਰਿਸਚੀਅਨਟੀ ਨੂੰ ਫੋਲੋ ਕਰਦੇ ਜੇ ਬਹੁਤ ਵਧੀਆ ਤਰੀਕੇ ਨਾਲ ਫੋਲੋ ਕਰਦੇ ਜੇ ਫਿਰ ਉਹਦੇ ਵਿੱਚ ਤੇ ਲਿਖਿਆ ਆਪਣੀਆਂ ਭੈਣਾਂ ਨਾਲ ਸੈਕਸ ਕਰਕੇ ਬੱਚੇ ਕਰੋ ਆਪਣੀਆਂ ਕੁੜੀਆਂ ਨਾਲ ਫਿਰ ਤੁਸੀਂ ਵੀ ਕਰੋ ਫਿਰ ਮੈਂ ਤੁਹਾਨੂੰ ਮੰਨਦਾ ਵੀ ਤੁਸੀਂ ਸੱਚੇ ਧਰਮ ਦੇ ਵਿੱਚ ਚੱਲਦੇ ਹੋ ਬਾਈਬਲ ਦੇ ਵਿੱਚ ਪੜੋਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਬਈ ਮੋਸਟਲੀ ਲੋਕ ਪੜ੍ਹਦੇ ਨਹੀਂ ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ ਵੀ ਔਰਤ ਜਿਹੜੀ ਆ ਨਰਕ ਦਾ ਦਵਾਰ ਆ ਹੁਣ ਸੋਚੋ ਵੀ ਤੁਹਾਡੀ ਮਾਂ ਜਾਂ ਭੈਣ ਨਰਕ ਆ ਉਹ ਫੋਨ ਆ ਰਹੇ ਕਰੋ ਤੇ ਮੈਨੂੰ ਹੁਣੇ-ਹੁਣੇ ਮੈਨੂੰ ਕਈ ਮਤਲਬ ਵੀ ਬਲੈਂਕ ਕਾਲ ਪਾਸਟਰ ਜਾਂ ਫਾਦਰ ਵਗੈਰਾ ਦੀਆਂ ਆਉਂਦੀਆਂ ਰਹੀਆਂ ਜਿਨ੍ਹਾਂ ਨੇ ਮੱਲੇ ਵੀ ਮੈਨੂੰ ਮੱਲੇ ਵੀ ਬਹੁਤ ਜ਼ਿਆਦਾ ਪੈਸੇ ਆਫਰ ਕੀਤੇ ਕਹਿ ਦਿੰਦੇ ਸੈਕਨਰ ਸੈਂਡ ਕਰਦੇ ਅਸੀਂ ਤੈਨੂੰ 10 ਲੱਖ 15 ਲੱਖ ਮੱਲੇ ਪਹਿਲੇ ਪਾ ਦਾਂਗੇ ਤੈਨੂੰ ਨਹੀਂ ਸਾਡੇ ਤੇ ਯਕੀਨ ਹੈ ਕਿਹਾ ਨਹੀਂ ਮੈਨੂੰ ਚਾਹੀਦੇ ਨਹੀਂ ਤੁਸੀਂ ਮੈਨੂੰ ਨਹੀਂ ਖਰੀਦ ਸਕਦੇ ਆ ਬਾਪੂ ਵੀ ਮੱਲੇ ਵੀ ਮੇਰੇ ਨਾਲ ਨਹੀਂ ਇਸ ਵਕਤ ਮੈਂ 1.5 ਸਾਲ ਹੋ ਗਿਆ ਕਾਰੋਬਾਰ ਇਹ ਪਹਿਲੇ ਲੱਗੇ ਮੇਰੇ ਚਾਚਾ ਚਾਚੀ ਜੀ ਆ ਉਹਨਾਂ ਨਾਲ ਲਾਗੋ ਲਾਗੋ ਨੰਗ ਜਾਣਾ ਉਹਨਾਂ ਨੇ ਕਦੀ ਮੈਨੂੰ ਐ ਤੱਕ ਪੁੱਛਿਆ ਨਹੀਂ ਮੋਢੇ ਤੇ ਹੱਥ ਰੱਖ ਕੇ ਵੀ ਤੇਰਾ ਕੀ ਹਾਲ ਆ ਤੇਰਨਾ ਕਿਦਾਂ ਬੀਤ ਰਹੀ ਹੈ ਤੇਰੇ ਤੇ ਸਾਰੇ ਝੂਠੇ ਇਲਜ਼ਾਮ ਲਾਏ ਹੁਣ ਜੇ ਗੁਰੂ ਗ੍ਰੰਥ ਸਾਹਿਬ ਹੈ ਨਾ ਤਾਂ ਉਹ ਇੱਕ ਹੈ ਉਹਨੂੰ ਅਲੱਗ-ਅਲੱਗ categories ਨਹੀਂ ਦਿੱਤੀ ਜੇ ਪੈਸੇ ਮੰਗੋ ਕਿੰਨੇ ਪੈਸੇ ਦਈਏ ਤੁਹਾਨੂੰ ਸਾਡੇ ਤਰਫ ਜਾਣਦੇ ਜਨਾਬ ਮੈਨੂੰ ਪੈਸੇ ਨਹੀਂ ਚਾਹੀਦੇ ਪੈਸੇ ਮੇਰੇ ਪਾਪੇੜੇ ਮੈਨੂੰ 4.5 ਲੱਖ ਆਫਰ ਕੀਤੀ ਸੀ 4.5 ਲੱਖ ਦਾ ਕੁਛ ਵੀ ਨਹੀਂ ਕਰੋੜਾਂ ਦੀ ਗੱਲ ਕਰੋ ਤੇ ਫਿਰ ਜਦੋਂ ਤੁਹਾਨੂੰ ਘਰੋਂ ਕੱਢਿਆ ਫਿਰ ਕੁਛ ਦਿੱਤਾ ਲੇਤਾ ਵੀ ਬੰਦੇ ਕਹਿੰਦੇ 4.5 ਲੱਖ ਰੁਪਏ ਦੇ ਰਹੇ ਸੀਗੇ ਉਹ ਫਿਰ ਕੁਛ ਦਿੱਤਾ ਵੀ ਕਿ ਹਾਂਜੀ ਬਿਲਕੁਲ ਦਿੱਤਾ ਵਾ ਮੇਰੇ ਉੱਤੇ ਕੇਸ ਕਰਤਾ ਇਹਨਾਂ ਨੇ ਮੈਨੂੰ ਮਲੇ 307 ਦੀ ਧਾਰਾ ਦਿੱਤੀ ਆ ਬਾਪ ਦੀ ਯਾਦ ਆਉਂਦੀ ਆ ਜਦੋਂ ਬੈਠੇ ਹੁੰਦੇ ਹੋ ਕਿ ਬਾਪ ਛੁੱਟ ਗਿਆ ਹੁਣ ਮੇਰਾ ਬਾਪ ਹੁਣ ਗੁਰੂ ਗੋਬਿੰਦ ਸਿੰਘ ਜੀ ਜਦ ਦੀ ਘਟਨਾ ਸਾਰੀ ਸੁਣ ਕੇ ਮੇਰੇ ਆਪਣੇ ਰੋਮ ਕੰਡੇ ਖੜੇ ਆ ਕਿ ਇੱਕ ਬਾਪ ਜਿਨੇ ਆਪਣੇ ਬੱਚਿਆਂ ਵਾਸਤੇ ਸਭ ਕੁਝ ਕੀਤਾ ਹੋਵੇ ਉਸ ਨੂੰ ਨੰਗੇ ਕਰਕੇ ਘਰੋਂ ਕੱਢ ਦਿੱਤਾ ਗਿਆ ਉਹ ਬਾਪ ਨੂੰ ਕੀ ਕਵਾਂਗੇ ਅਸੀਂ ਇਸ ਤੋਂ ਲੈ ਰੰਗਜੀਤ ਰੰਗਜੀਤ ਵੀ ਆ ਤੈਨੂੰ ਫੋਨ ਕਰਦੇ ਹੁਣ ਕਿ ਇਹਨੂੰ ਪਾਸਟਰ ਨਹੀਂ ਇਹਦਾ ਪਿਓ ਪਾਸਟਰਾਂ ਤੋਂ ਫੋਨ ਕਰਵਾ ਰਿਆ ਜੀ ਪਿਓ ਨੇ ਕੇਸ ਕਰਤਾ ਭਾਬੀ ਸਾਕੀ ਤੋਂ ਬਿਆਨ ਦਿਵਾ ਕੇ ਵੀ ਮੇਰ ਨਾਲ ਇਹ ਮਤਲਬ ਗਲਤ ਰਕਤਾਂ ਕਰਤਾ ਹੁਣ ਮੇਰੇ ਕੋਲ ਤੇ ਚਾਰ ਦਿਨ ਹੈ ਮੇਰੀਆਂ ਨਿੱਕੇ ਨਿੱਕੇ ਬੱਚੀਆਂ 'ਚ ਮੇਰੇ ਘਰ ਚ ਰਹਿ ਰਿਆ ਵਾ ਨਸ਼ੇੜੀ ਕਹਤਾ ਮੈਂ ਤੈਨੂੰ ਵਿਚਾਰੇ ਨੂੰ ਚਿਪਸ ਦਾ ਪੈਕੇਟ ਵੀ ਨਹੀਂ ਕਿਤੇ ਖਾਂਦਿਆਂ ਵੇਖਿਆ ਕਹਿੰਦਾ ਭਾਜੀ ਮੈਂ ਬਾਹਰ ਦਾ ਖਾਂਦਾਂ ਨਹੀਂ ਜਿਹੜਾ ਆਪਣੇ ਉਹ ਵੀਰ ਦੱਸ ਰਿਹਾ ਸੀ ਕਹਿੰਦਾ ਕੁੱਤਿਆਂ ਨੂੰ ਬਰੈਡ ਪਾ ਦਿੰਦੇ ਆ ਮੈਨੂੰ ਤੇ ਮੇਰੀ ਮਾਂ ਨੂੰ ਨਹੀਂ ਦਿੰਦੇ ਜਦੋਂ ਮੈਨੂੰ ਇਹਦਾ ਪਤਾ ਲੱਗਾ ਆਡੀਓ ਮੈਂ ਸਾਂਝੀ ਕਰਾਂਗਾ ਆਡੀਓ ਵਿੱਚ ਪਹਿਲਾਂ ਤਾਂ ਇਹਨੂੰ ਡਰਾਇਆ ਧਮਕਾਇਆ ਗਿਆ ਕਿ ਸਾਨੂੰ ਉੱਤੋਂ ਹੁਕਮ ਹੋਇਆ ਕਿਥੋਂ ਮੈਨੂੰ ਕਿਹਦਾ ਪਤਾ ਕਿਥੋਂ ਉੱਤੋਂ ਕਹਿੰਦਾ ਉੱਤੋਂ ਉੱਤੋਂ ਹੁਕਮ ਹੋਇਆ ਵਾ ਤੈਨੂੰ ਚੋਕੇ ਲੈ ਕੇ ਆਉਣਾ ਤੇ ਮੈਂ ਉਹ ਵੀਰ ਨੂੰ ਖਾਦਾ ਕਿ ਆ ਵੇਖੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਲੈਟਰ ਪੜ੍ਹ ਆ ਤੇ ਇਹ ਹੁਣ ਸਾਨੂੰ ਵੀ ਨਿਰੰਕਾਰ ਦਾ ਹੁਕਮ ਹੋ ਗਿਆ ਕਿ ਭਾਈ ਇਹ ਹੁਣ ਟੀਨੂ ਨਹੀਂ ਰਿਹਾ ਹਰਪ੍ਰੀਤ ਸਿੰਘ ਬਣ ਗਿਆ ਤੇ ਮੇਰੇ ਵੀਰੋ ਸਾਨੂੰ ਵੀ ਨਰੰਕਾਰ ਦਾ ਹੁਕਮ ਹੋ ਗਿਆ ਵਾ ਤੁਹਾਡੇ ਹੁਕਮਰਾਨਾਂ ਦੇ ਉੱਪਰ ਵੀ ਇਸ ਅਕਾਲ ਪੁਰਖ ਬੈਠਾ ਹੈ ਉਹਦਾ ਹੁਕਮ ਹੋ ਗਿਆ ਕਿ ਦਵਿੰਦਰ ਸਿੰਘ ਇਹਨੂੰ ਭਰਾ ਬਣਾ ਕੇ ਆਪਣੇ ਘਰ ਰੱਖ ਤੇ ਜਿਹੜਾ ਕੋਈ ਇਹਦੇ ਹਲਾ ਹੋਏਗਾ ਫਿਰ ਤੂੰ ਆਣਾ ਸਿਧਾਂਤ ਸਾਨੂੰ ਸਾਨੂੰ ਤੇ ਯਾਦ ਆ ਵੀ ਘਰ ਆਏ ਮਾਂ ਮਾਰ ਵਾਸਤੇ ਦੇਗਾ ਤੇ ਜਿਹੜਾ ਚੜ ਕੇ ਆਊਗਾ ਤੇ ਇਹਗਾ ਹੁਣ ਸੋਚ ਸਮਝ ਕੇ ਆਇਓ ਇਹ ਹੁਣ ਤੁਹਾਡੇ ਮੂੰਹ ਤੇ ਚਪੇੜ ਮਾਰ ਕੇ ਗਿਆ ਚਪੇੜ ਹੋਰ ਵੀ ਆ ਉਹ ਕਹਿੰਦੇ ਇਹ ਹਮੇਸ਼ਾ ਹੀ ਇਸਾਈ ਭਾਈ ਚਾਰਾ ਵਾਲੇ ਕਹਿੰਦੇ ਨੇ ਸਬੂਤ ਦਿਖਾਓ ਪੈਸਿਆਂ ਵਾਲਾ ਆਡੀਓ ਸਾਹਮਣੇ ਆ ਗਿਆ ਦਾ ਵੀਰ ਕਹਿੰਦਾ ਕੋਈ ਪਾਸਟਰ ਕੋਈ ਆਣ ਕੇ ਪਾਦਰੀ ਮੇਰੇ ਸਾਹਮਣੇ ਸਾਬਤ ਕਰ ਜੇ ਕਿ 5 ਜੰਨੇਵਰੀ ਨੂੰ ਜਸੂਸੀ ਦਾ ਜਨਮ ਹੋਇਆ ਇਹ ਹੁਣ ਜਵਾਬ ਦੇ ਸਕਦਾ ਜਿਹੜੇ ਸੇੜਾ ੜਾਉਣ ਵਾਸਤੇ ਰੱਖੇ ਨਾਲ ਆ ਜਾਣ ਇਹ ਵੀ ਗੁਰੂ ਦਾ ਖਾਲਸਾ ਹੁਣ ਤਿਆਰ-ਬਾਰ ਤਿਆਰ ਆ ਕੱਟੀ-ਕਟਾ ਕਢ ਲੈ ਕਿਆ ਸਭ ਸੰਗਤਾਂ ਨੂੰ ਪ੍ਰਤੀ ਵਿਵਿੱਧਤ ਹੋ ਕੇ ਇਸ ਨਾਲ ਹਰ ਪ੍ਰਕਾਰ ਸੰਗਤ ਪੰਗਤ ਖਾਣ ਪੀਣ ਅਤੇ ਭੇਦ ਵਰਤਿਆ ਜਾਵੇ ਤੇ ਗੁਰੂ ਦਸ਼ਮ ਪਾਤਸ਼ਾਹ ਜੀ ਦਾ ਸੁਪੁੱਤਰ ਸੁਪੁੱਤਰੀ ਸਮਝ ਆ ਜਾਵੇ ਤੇ ਕੋਈ ਸ਼ੰਕਾ ਨਾ ਕੀਤੀ ਜਾਵੇ ਹੁਣ ਗੁਰੂ ਦਾ ਪੁੱਤਰ ਆ ਅਹੀ ਗੁਰੂ ਦੇ ਖਾਲਸੇ ਅਸੀਂ ਗੁਰੂ ਦੇ ਪੁੱਤਰ ਆ ਸਾਡੇ ਭਰਾ ਵਾਲੇ ਕੰਗਲ ਚੁੱਕ ਕੇ ਆਵੇ ਦੇਖਿਓ ਭੱਜਦੇ ਆ ਫਿਰ ਕਿਤਾ ਚੀਕਾਂ ਉਹਨਾਂ ਦੀ ਪਾਉਂਦੇ ਆ ਆ ਪੈਸਾ ਮੋਟੀਵੇ ਨਹੀਂ ਮੇਰਾ ਮੇਰਾ ਹੁਣ ਮੋਟੀਵੇ ਆ ਕਿ ਛੋਟੇ ਛੋਟੇ ਜਿਹੜੇ ਬੱਚੇ ਆ ਨਾ ਉਹਨਾਂ ਵਾਸਤੇ ਇਨਸਪੀਰੇਸ਼ਨ ਬਣਨਾ ਕਰਦਿਆਂ ਉਹਨਾਂ ਦੇ ਦਿਮਾਗ ਦੇ ਵਿੱਚ ਨਿਆਂਗ ਸਿੰਘ ਬਾਣੇ ਵਾਲੇ ਜਾਂ ਗੁਰੂ ਦੇ ਸਿੱਖ ਜਿਹੜੇ ਨਾ ਉਹ ਖਾਲਸਤਾਨੀ ਹੈ ਮੈਂ ਖੁਦ ਅਪੀਲ ਕਰਦਾ ਮੈਂ ਸਿੰਘ ਸਾਹਿਬ ਨਾਲ ਨੂੰ ਕਹਿੰਦੀ ਰਵੀਰ ਸਿੰਘ ਜੀ ਨੂੰ ਮੈਂ ਖੁਦ ਆਪ ਲੈ ਕੇ ਜਾਵਾਂਗਾ ਕਿ ਇਸ ਬੱਚੇ ਦੀ ਪਾਏ ਵਾਈ ਹੁਣ ਜਿਹੜੀ ਅਕਾਲਤਾ ਸਾਹਿਬ ਕਰੇਗਾ ਪੰਜਾਬ ਵਿੱਚ ਲਗਾਤਾਰ ਹੀ ਇਸਾਈ ਭਾਈਚਾਰੇ ਵੱਲੋਂ ਸਿੱਖ ਨੌਜਵਾਨਾਂ ਨੂੰ ਆਪਣੇ ਧਰਮ ਨੂੰ ਪਰਵਰਤਨ ਕਰਨ ਵਾਸਤੇ ਜ਼ੋਰ ਪਾਇਆ ਜਾਂਦਾ ਹੈ ਲੇਕਿਨ ਹਮੇਸ਼ਾ ਹੀ ਇਸ ਦਾ ਕੋਈ ਵੀ ਫਰੂਫ ਜਿਹੜਾ ਹੈ ਉਹ ਸਾਹਮਣੇ ਨਹੀਂ ਆ ਪਾਇਆ ਲੇਕਿਨ ਅੱਜ ਇੱਕ ਇਸ ਤਰ੍ਹਾਂ ਦਾ ਨੌਜਵਾਨ ਜਿਸ ਵੱਲੋਂ ਹੁਣ ਕ੍ਰਿਸਚਨ ਕਮਿਊਨਿਟੀ ਨੂੰ ਛੱਡ ਕੇ ਸਿੱਖ ਧਰਮ ਨੂੰ ਅਪਣਾਇਆ ਗਿਆ ਹੈ ਅਤੇ ਉਸ ਨੂੰ ਵਾਪਸ ਜਾਣ ਵਾਸਤੇ ਕਰੋੜਾਂ ਰੁਪਏ ਦੀ ਆਫਰ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਹਾਲਾਂਕਿ ਉਸ ਨੌਜਵਾਨ ਦਾ ਨਾਮ ਪਹਿਲਾਂ ਟਿੱਪੂ ਸੀ ਲੇਕਿਨ ਉਹ ਹਰਪ੍ਰੀਤ ਸਿੰਘ ਬਣ ਗਿਆ ਜਰੂਰ ਦਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਸ ਵੱਲੋਂ ਅੰਮ੍ਰਿਤਪਾਣ ਜਿਹੜਾ ਹੈ ਉਹ ਕੀਤਾ ਗਿਆ। ਉਹ ਨੌਜਵਾਨ ਵੀ ਸਾਡੇ ਨਾਲ ਮੌਜੂਦ ਹੈ ਗੱਲਬਾਤ ਵੀ ਕਰਦੇ ਆ ਕਿਉਂਕਿ ਅਕਸਰ ਹੀ ਇਹ ਚੀਜ਼ਾਂ ਜਰੂਰ ਸਾਹਮਣੇ ਆਉਂਦੀਆਂ ਨੇ ਕਿ ਜਦੋਂ ਧਰਮ ਪਰिवर्तन ਹੁੰਦਾ ਹੈ ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਵਾਪਸ ਉਸ ਨੂੰ ਲੈ ਕੇ ਜਾਣ ਵਾਸਤੇ ਕਰੋੜਾਂ ਰੁਪਏ ਜਿਹੜੇ ਨੇ ਉਹ ਲਗਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਟਿੱਪੂ ਤੋਂ ਹਰਪ੍ਰੀਤ ਸਿੰਘ ਬਣਿਓ ਕਿੰਨਾ ਕਮਾਨ ਮਹਿਸੂਸ ਹੋ ਰਿਹਾ? ਬਹੁਤ ਜ਼ ਕਿਸ ਤਰ੍ਹਾਂ ਦੀ ਮੰਗ ਚ ਆਇਆ ਕਿ ਹਰਪ੍ਰੀਤ ਸਿੰਘ ਬੰਨਾ ਆ ਔਰ ਇਸਾਈ ਭਾਇਚਾਰਨ ਛਟਣਾ ਕੁਝ ਚੀਜ਼ਾਂ ਮੈਨੂੰ ਇਸਾਈ ਧਰਮ ਦੇ ਵਿੱਚ ਸਹੀ ਨਹੀਂ ਲੱਗੀਆਂ ਜਿਸ ਕਰਕੇ ਕਿਹੜੀ ਕਿਹੜੀ ਚੀਜ਼ ਜਿਹੜੀ ਆ ਠੀਕ ਨਹੀਂ ਲੱਗੀ ਭੈਣ ਭਰਾ ਦੇ ਰਿਸ਼ਤੇ ਦੀ ਮਰਿਆਦਾ ਨਹੀਂ ਹੈਗੀ ਤੇ ਕੁੜੀ ਦੇ ਦੇ ਰਿਸ਼ਤੇ ਦੀ ਮਰਿਆਦਾ ਨਹੀਂ ਹੈਗੀ ਪਿਓ ਦੇ ਰਿਸ਼ਤੇ ਦੀ ਮਰਿਆਦਾ ਨਹੀਂ ਹੈਗੀ ਇਹਦੇ ਵਿੱਚ ਕੁਝ ਪੈਗੰਬਰ ਇਹਨਾਂ ਦੇ ਉਹਨਾਂ ਨੇ ਆਪਣੀਆਂ ਕੁੜੀਆਂ ਦੇ ਨਾਲੇ ਸੈਕਸ ਕਰਕੇ ਬੱਚੇ ਪੈਦਾ ਕੀਤੇ ਇਹ ਕਿੱਥੋਂ ਤੁਸੀਂ ਸੁਣਿਆ ਐ ਇਸ ਚੀਜ਼ਾਂ ਜਿਹੜੀਆਂ ਪੜੀਆਂ ਜਾਂ ਸੁਣੀਆਂ ਕਿੱਥੋਂ ਨੇ 올ਡ ਟੈਸਟਾਮੈਂਟ ਪੁਰਾਣੇ ਨਿਯਮ ਦੇ ਵਿੱਚ ਇਹ ਲਿਖਿਆ ਗਿਆ ਐ ਤੁਸੀਂ ਪੜੀਏ ਖੁਦ ਹਾਂਜੀ ਖੁਦ ਪੜੀਏ ਮੈਂਸ਼ਨ ਐ ਹਰ ਬਾਈਬਲ ਦੇ ਵਿੱਚ ਆ ਬਾਕੀ ਜਿਹੜੀ ਅੱਜ ਨਵੀਆਂ ਬਾਈਬਲਾਂ ਆਉਂਦੀਆਂ ਐ ਜਿਹੜੇ ਨਵੇਂ ਜਿਹੜੇ ਬਣ ਰਹੇ ਜਾਂ ਕਨਵਰਟ ਹੋ ਰਹੇ ਆ ਉਹਨਾਂ ਨੂੰ ਮਤਲਬੀ ਨਿਊ ਟੈਸਟੀਮਣੀ ਪੜਾਉਂਦੇ ਆ ਜਿਹੜੇ ਵੀ ਮਤਲਬ ਨਵੇਂ ਬਾਰੇ 올ਡ ਟੈਸਟੀਮੈਂਟ ਪੜਾਉਂਦੇ ਨਹੀਂ ਲੇਕਿਨ ਅੱਜ ਵੀ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਉਹ ਇਸਾਈ ਭਾਈਚਾਰੇ ਦੇ ਵਿੱਚ ਜਾਂ ਇਸਾਈ ਧਰਮ ਅਪਣਾ ਰਹੇ ਨੇ ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਜ਼ਰ ਨਹੀਂ ਆ ਰਹੀ ਤੁਸੀਂ ਸਿੱਖ ਧਰਮ ਦੇ ਵਿੱਚ ਚਲੇ ਗਏ ਤੁਸੀਂ ਕਹਿ ਰਹੇ ਹੋ ਕਿ ਮੈਨੂੰ ਇਹ ਪਿਆਰਾ ਆ ਕੀ ਕਾਰਨ ਡਿਫਰੈਂਸ ਕੀ ਦੋਨਾਂ ਦੇ ਵਿੱਚ ਜਾ ਤੇ ਉਹ ਸਹੀ ਤਰੀਕੇ ਨਾਲ ਪੜਦੇ ਨਹੀਂ ਆ ਅਗਰ ਉਹਨਾਂ ਨੇ ਬਾਈਬਲ ਪੜ੍ਹਨੀ ਆ ਤੇ ਮੇਰੇ ਹਿਸਾਬ ਨਾਲ ਉਹਨਾਂ ਨੂੰ ਪੰਜਾਬੀ ਚ ਨਹੀਂ ਪੜ੍ਹਨੀ ਚਾਹੀਦੀ ਪੰਜਾਬੀ ਦੇ मीनिंग ਦੋ ਨਿਕਲਦੇ ਆ ਹਰ ਗੱਲ ਦੇ ਇਸ ਕਰਕੇ ਤੁਸੀਂ ਹਿੰਦੀ ਦਾ ਉਚਾਰਨ ਕਰੋ ਤੁਹਾਡੀਆਂ ਅੱਖਾਂ ਖੁੱਲ ਜਾਣਗੀਆਂ ਤੁਸੀਂ ਕਿਤਾਹ ਸੁਚਾਰਨ ਹਾਂਜੀ ਮੈਂ ਸੁਣਿਆ ਤੁਸੀਂ ਬਾਈਬਲ ਪੜ੍ਹਨ ਲੱਗੇ ਸੀ ਕਿ ਤੁਹਾਨੂੰ ਕਿਸੇ ਨੇ ਕਿਹਾ ਕਿ ਤੇਰੇ ਸਵਾਲਾਂ ਦੇ ਜਵਾਬ ਇੱਥੋਂ ਮਿਲਣਗੇ ਤੇ ਹੋਰ ਹੀ ਸੱਚੋ ਪੰਚ ਪੈ ਗਏ ਕੀ ਸੀ ਕਿ ਕਹਾਣੀ ਸਾਰੀ ਉਹ ਕਹਾਣੀ ਇਹ ਸੀ ਕੋਈ ਸਾਡੇ ਲਾਗੇ ਪਾਸਟਰ ਸੀ ਤੇ ਉਹ ਮੈਨੂੰ ਕਹਿੰਦੇ ਵੀ ਮੇਰਾ ਇਹ ਹੀ ਵੀ ਮੈਨੂੰ ਨਾ ਮਲੇ ਸੈਟੀਸਫਾਈਡ ਨਹੀਂ ਹੋ ਰਿਹਾ ਦਿਮਾਗ ਨੂੰ ਵੀ ਤੇ ਆਪਣੇ ਆਪ ਨੂੰ ਵੀ ਮੈਨੂੰ ਲੱਗਦਾ ਨਹੀਂ ਸੀ ਵੀ ਮੈਂ ਸੈਟੀਸਫਾਈਡ ਆ ਤੇ ਇਹਨਾਂ ਨੇ ਕਹਿੰਦੇ ਵੀ ਤੁਸੀਂ ਨਾ ਮਲੇ ਬਾਈਬਲ ਪੜਿਆ ਕਰੋ ਤੇ ਤੁਸੀਂ ਸੈਟੀਸਫਾਈਡ ਹੋ ਜਾਓਗੇ ਤੇ ਕਹਿੰਦੇ ਜੋ ਤੁਹਾਡੇ ਮਨ 'ਚ ਹੋਣਗੇ ਸਵਾਲ ਉਹ ਲਿਖ ਲਓ ਤੇ ਤੁਹਾਨੂੰ ਆਨਸਰ ਮਿਲ ਜਾਣਗੇ ਬਾਈਬਲ ਦੇ ਵਿੱਚੋਂ ਹੀ ਵੀ ਜੋ ਸਾਇੰਸ ਵੀ ਨਹੀਂ ਦੇ ਰਹੀ ਮਤਲਬ ਉਹ ਆਨਸਰ ਵੀ ਮਿਲ ਜਾਣਗੇ ਚਲੋ ਠੀਕ ਹੈ ਅਸੀਂ ਮਤਲਬ ਉਹ ਚੀਜ਼ ਨੂੰ ਸਵਾਲ ਲਿਖੇ ਰਜਿਸਟਰ ਲੈ ਲਿਆ ਉਹਦੇ ਤੇ ਲਿਖ ਕੇ ਤੇ ਬਾਈਬਲ ਪੜਨੀ ਸ਼ੁਰੂ ਕਰਤੀ 29 ਦਿਨ ਮੈਨੂੰ ਲੱਗੇ ਪੂਰੀ ਬਾਈਬਲ ਪੜਨ ਲੱਗਿਆ ਬਾਈਬਲ ਪੜਦਾ ਰਿਹਾ ਲੋਕਡਾਊਨ ਹੁੰਦਾ ਸੀ ਵਿਹਲੇ ਤੇ ਹੁੰਨੇ ਆ ਪੜਦੇ ਰੇ ਪੜਦੇ ਰੇ ਤੇ ਪੜ ਪੜ ਕੇ ਨਾਲ ਮਤਲਬ ਵੀ ਉਹ ਮਤਲਬ ਅਸੀਂ ਜਵਾਬ ਲੈਣਗੇ ਹੀ ਉਲਟਾ 65 ਸਵਾਲ ਮੇਰੇ ਕੋ ਆ ਗਏ ਹੋਰ ਕਿਹੜੇ ਕਿਹੜੇ ਸਵਾਲ ਸੀ ਉੱਥੇ ਐਦਾਂ ਹੀ ਮਤਲਬ ਵੀ ਜਿੱਦਾਂ ਵੀ ਭੈਣ ਭਰਾ ਦੇ ਰਿਸ਼ਤੇ ਦੀ ਮਰਿਆਦਾ ਨਹੀਂ ਆ ਕੁਝ ਹੋਰ ਬਹੁਤ ਚੀਜ਼ਾਂ ਆ ਮੈਨੂੰ ਉਹ ਲੋਕਡਾਊਨ ਤੋਂ ਪਹਿਲੇ ਦੀਆਂ ਚੀਜ਼ਾਂ ਮਤਲਬ ਵੀ ਪੜ ਰਿਆ ਆ ਆ ਬਾਕੀ ਕੋਈ ਗੱਲ ਨਹੀਂ ਥੋੜੇ ਦੇਰ ਤੱਕ ਆਪਾਂ ਇਹ ਚੀਜ਼ ਐਕਸਪੋਜ਼ ਕਰਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ ਲੇਕਿਨ ਕਈ ਲੋਕ ਸਵਾਲ ਪੁੱਛਣਗੇ ਵੀ ਜਿਵੇਂ ਤੁਸੀਂ ਕਹਿੰਦਾ 65 ਸਵਾਲ ਨੇ ਕੋਈ ਚਾਰ ਸਵਾਲ ਜਿਹੜੇ ਤੁਸੀਂ ਉਹ ਲੋਕਾਂ ਨੂੰ ਪੁੱਛਣਾ ਚਾਹੋ ਜਿਹੜੇ ਕਮੈਂਟਾਂ ਦੇ ਵਿੱਚ ਗਿਆਨ ਭੋਗਦੇ ਨੇ ਉਹਨਾਂ ਨੂੰ ਪੁੱਛਣਾ ਚਾਹੋ ਕਿ ਬਾਈਬਲ ਦੇ ਵਿੱਚ ਆਸ ਚਾਰ ਸਵਾਲ ਜਿਹੜੇ ਮੇਰੇ ਸਪੈਸੀਫਿਕ ਅਗੇ ਨੇ ਇਹ ਪੁੱਛੇ ਜਾ ਸਕਣਗੇ ਹਾਂਜੀ ਚਲੋ ਠੀਕ ਹੈ ਆਪਾਂ ਇਹ ਕਹਿ ਦਿੰਦੇ ਆ ਅਗਰ ਪਰਮਾਤਮਾ ਆयां ਉਹਨੂੰ ਬੂਤਕਾਲ ਭਵਿਸ਼ਕਾਲ ਹਰ ਇੱਕ ਚੀਜ਼ ਦੀ ਨੋਲਿਜ ਹੈ ਠੀਕ ਹੈ ਜੀ ਉਹਦੇ ਵਿੱਚ ਸਟਾਰ ਦੇ ਜਦੋਂ ਆਪਾਂ ਸ੍ਰਿਸ਼ਟੀ ਸ਼ੁਰੂ ਕਰਦੇ ਆਂ ਤੇ ਪਰਮਾਤਮਾ ਨੇ ਚਲੋ ਆਪਾਂ ਇਹਨਾਂ ਨੂੰ ਇੱਕੋ ਸਵਾਲ ਪੁੱਛਨੇ ਆਂ ਪਰਮਾਤਮਾ ਹਰ ਇੱਕ ਚੰਗੀ ਕਰਦਾ ਇਹਨਾਂ ਦੀ ਬਾਈਬਲ ਦੇ ਵਿੱਚ ਲਿਖਿਆ ਆ ਠੀਕ ਆ ਅਗਰ ਪਰਮਾਤਮਾ ਹਰ ਇੱਕ ਚੰਗੀ ਕਰਦਾ ਵਾ ਤੇ ਉਹਨੇ ਫਿਰ ਸ਼ੈਤਾਨ ਕਿਉਂ ਬਣਾਇਆ ਮੈਨੂੰ ਇਹਦਾ ਜਵਾਬ ਦਿੱਤਾ ਜਾਵੇ ਫਿਰ ਸ਼ੈਤਾਨ ਆਪਣੇ ਆਪ ਤੇ ਬਣ ਨਹੀਂ ਜਾਂਦਾ ਕੋਈ ਸ਼ੈਤਾਨ ਨੂੰ ਬਣਾਉਣ ਵਾਲਾ ਵੀ ਤੇ ਕੋਈ ਹੋਏਗਾ ਇਹਦਾ ਜਵਾਬ ਮੈਨੂੰ ਇਹਨਾਂ ਕੋ ਚਾਹੀਦਾ ਇਹ ਤੇ ਇੱਕ ਹੋ ਗਿਆ ਦੂਸਰਾ ਹੋ ਗਿਆ ਕੁੜੀਆਂ ਦੇ ਨਾਲ ਸੰਬੰਧ ਬਣਾਉਣਾ ਤੀਸਰਾ ਸਵਾਲ ਤੀਸਰਾ ਮਲੇ ਆਪਣੀ ਇੱਕ ਪੈਗੰਬਰ ਇਹਨਾਂ ਦੇ ਉਹਨੇ ਆਪਣੇ ਦੋ ਭੈਣਾਂ ਦੇ ਨਾਲ ਮਲੇ ਸੈਕਸ ਕਰਕੇ ਉਹਨਾਂ ਨਾਲ ਬੱਚੇ ਪੈਦਾ ਕੀਤੇ ਵੀ ਮਤਲਬ ਜੇ ਤੂੰ ਹੀ ਮਤਲਬ ਵੀ 크ਰਿਸਚੀਅਨ ਟੀ ਨੂੰ ਫੋਲੋ ਕਰਦੇ ਜੇ ਬਹੁਤ ਵਧੀਆ ਤਰੀਕੇ ਨਾਲ ਫੋਲੋ ਕਰਦੇ ਜੇ ਫਿਰ ਉਹਦੇ ਵਿੱਚ ਤੇ ਲਿਖਿਆ ਆਪਣੀਆਂ ਭੈਣਾਂ ਨਾਲ ਸੈਕਸ ਕਰਕੇ ਬੱਚੇ ਕਰੋ ਆਪਣੀਆਂ ਕੁੜੀਆਂ ਨਾਲ ਵੀ ਫਿਰ ਤੁਸੀਂ ਵੀ ਕਰੋ ਫਿਰ ਮੈਂ ਤੁਹਾਨੂੰ ਮੰਨਦਾ ਵੀ ਤੁਸੀਂ ਸੱਚੇ ਧਰਮ ਦੇ ਵਿੱਚ ਚੱਲਦੇ ਹੋ ਚੌਥਾ ਚੌਥਾ ਇਹਨਾਂ ਦਾ ਇਹ ਆ ਕਿ ਇਹਨਾਂ ਨੇ ਮਲੇ ਆਦਮ ਹਵਾ ਦੇ ਸਟਾਰਟ ਕਰਦੇ ਆ ਮਤਲਬ ਵੀ ਹੁਣ ਸਟਾਰਟ ਤੇ ਹੀ ਮਤਲਬ ਪ੍ਰਮਾਤਮਾ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇੱਕ ਬੰਦਾ ਸਹੀ ਹੈ ਇੱਕ ਬੰਦਾ ਗਲਤ ਹੈ ਤੁਸੀਂ ਪਰਮਾਤਮਾ ਵੇਖੋ ਉਹ ਵੀ ਪਰਮਾਤਮਾ ਗਲਤ ਬੰਦੇ ਦਾ ਸਾਥ ਦੇ ਜਾਂਦਾ ਵੈ ਗਲਤ ਗਲਤ ਬਚ ਜਾਂਦਾ ਵਾ ਤੇ ਜਿਹੜਾ ਸਹੀ ਆ ਉਹ ਮਰ ਜਾਂਦਾ ਵਾ ਹੁਣ ਇਹਦਾ ਜਵਾਬ ਕੀ ਆ ਵੀ ਫਿਰ ਪਰਮਾਤਮਾ ਫਿਰ ਗਲਤ ਦੇ ਨਾਲ ਆ ਇੱਕ ਪੰਜਵਾਂ ਤੁਸੀਂ ਮੈਨੂੰ ਵੀ ਦੱਸਿਆ ਇਹ ਕਹਿੰਦੇ ਕਿ ਇੱਕ ਔਰਤਾਂ ਨੂੰ ਇਹਦੇ ਵਿੱਚ ਜਿਹੜਾ ਹੈ ਉਹ ਅਲੱਗ ਰੂਪ ਦਿਖਾਇਆ ਗਿਆ ਹਾਲਾਂਕਿ Hindu ਸਮਾਜ ਦੇ ਵਿੱਚ ਜਿਹੜਾ ਹੈ ਉਹਨਾਂ ਨੂੰ ਦੇਵੀ ਦਾ ਰੂਪ ਦਿੱਤਾ ਸਿੱਖਾਂ ਦੇ ਵਿੱਚ ਸਿੰਘਣੀ ਦਾ ਰੂਪ ਜਿਹੜਾ ਆ ਉਹ ਸ਼ੇਰਨੀ ਦਾ ਦਿੱਤਾ ਹੈ ਕੀ ਲੱਗਦਾ ਹੈ ਕਿ ਇਹ ਸਵਾਲ ਉਹਨਾਂ ਨੂੰ ਪਚ ਪਾਏ ਸੀ ਕਿ ਜਦੋਂ ਤੁਸੀਂ ਸਵਾਲ ਪੁੱਛੇ ਸੀਗੇ ਪਛਦੇ ਨਹੀਂ ਸੀ ਤਈਏ ਤੇ ਉਹ ਮੈਨੂੰ ਕਹਿੰਦੇ ਸੀ ਕਿ ਤੂੰ ਇਹ ਸਵਾਲ ਨਹੀਂ ਪੁੱਛਣੇ ਉਹਨਾਂ ਦਾ ਸਾਫ਼-ਸਾਫ਼ ਲਿਖਾਇਆ ਹੈ ਕਿ ਮਤਲਬ ਜੇ ਤੁਸੀਂ ਬਾਈਬਲ ਦੇ ਵਿੱਚ ਪੜੋਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਬਈ ਮੋਸਟਲੀ ਲੋਕ ਪੜਦੇ ਨਹੀਂ ਉਹਦੇ ਵਿੱਚ ਸਾਫ਼-ਸਾਫ਼ ਲਿਖਾਇਆ ਹੈ ਵੀ ਔਰਤ ਜਿਹੜੀ ਆ ਨਰਕ ਦਾ ਦਵਾਰ ਆ ਹੁਣ ਸੋਚੋ ਵੀ ਤੁਹਾਡੀ ਮਾਂ ਜਾਂ ਭੈਣ ਨਰਕ ਆ ਵੀ ਉਹ ਇੰਨੀ ਗਲਤ ਜਾਂ ਗੰਦੀ ਆ ਜਿੰਨੂੰ ਤੁਸੀਂ ਖਰਾਬ ਆ ਵੀ ਉਹਨੂੰ ਨਰਕ ਸਮਝਦੇ ਜੀ ਜਦੋਂ ਤੁਸੀਂ ਹੁਣ ਸਾਬਤ ਸੂਰਤ ਹੋਏ ਹੋ ਹਾਂਜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤੁਸੀਂ ਅੰਮ੍ਰਿਤ ਪਾਨ ਕੀਤਾ ਛਕਿਆ ਅਮਰ ਗੁਰੂ ਵਾਲੇ ਬਣੇ ਹੋ ਹਾਂਜੀ ਘਰੋਂ ਫੋਨ ਆਉਣੇ ਨਹੀਂ ਸ਼ੁਰੂ ਹੋਏ ਕਿ ਤੂੰ ਵਾਪਸ ਆ ਜਾ ਕਿਹੜੇ ਪੰਗੇ ਚ ਪੈ ਰਿਆ ਆ ਅਸੀਂ ਇਸ ਜੀ ਨੂੰ ਲੈ ਕੇ ਕਈ ਫੋਨ ਨਹੀਂ ਆਣਾ ਸ਼ੁਰੂ ਹੋਇਆ ਬਹੁਤ ਫੋਨ ਆ ਰਹੇ ਕਰੋ ਤੇ ਮੈਨੂੰ ਆਉਣੇ ਆਉਣੇ ਮੈਨੂੰ ਕਈ ਮੱਲੇ ਵੀ ਬਲੈਂਕ ਕਾਲ ਪਾਸਟਰ ਜਾਂ ਫਾਦਰ ਵਗੈਰਾ ਦੀਆਂ ਆਉਂਦੀਆਂ ਰਹੀਆਂ ਜਿਨ੍ਹਾਂ ਨੇ ਮੱਲੇ ਵੀ ਮੈਨੂੰ ਮੱਲੇ ਵੀ ਬਹੁਤ ਜ਼ਿਆਦਾ ਪੈਸੇ ਆਫਰ ਕੀਤੇ ਕਹਿ ਦਿੰਦੇ ਸਕੈਨਰ ਸੈਂਡ ਕਰਦੇ ਅਸੀਂ ਤੈਨੂੰ 10 ਲੱਖ 15 ਲੱਖ ਮੱਲੇ ਪਹਿਲੇ ਪਾ ਦਾਂਗੇ ਤੈਨੂੰ ਨਹੀਂ ਸਾਡੇ ਤੇ ਯਕੀਨ ਕਾ ਨਹੀਂ ਮੈਨੂੰ ਚਾਹੀਦੇ ਨਹੀਂ ਤੁਸੀਂ ਮੈਨੂੰ ਨਹੀਂ ਖਰੀਦ ਸਕਦੇ ਮਾਪੇ ਤਾਂ ਕਿਸ ਤਰ੍ਹਾਂ ਦਾ ਸਕੋਰ ਰਿਆ ਫਿਰ ਮਾਪੇ ਵੀ ਮੱਲੇ ਵੀ ਮੇਰੇ ਨਾਲ ਨਹੀਂ ਇਸ ਵਕਤ ਮੈਂ 1.5 ਸਾਲ ਹੋ ਗਿਆ ਘਰੋਂ ਬਾਹਰ ਤੇ ਕਦੀ ਪੁੱਛਿਆ ਨਹੀਂ ਨਹੀਂ ਮੱਲੇ ਵੀ ਲੱਗੇ ਮੇਰੇ ਚਾਚਾ ਚਾਚੀ ਜੀ ਆ ਉਹਨਾਂ ਨੇ ਲਾਗੋ ਲਾਗੋ ਨੰਗ ਜਾਣਾ ਵਾ ਉਹਨਾਂ ਨੇ ਕਦੀ ਮੈਨੂੰ ਐਦਾ ਪੁੱਛਿਆ ਨਹੀਂ ਮੋਢੇ ਤੇ ਹੱਥ ਰੱਖ ਕੇ ਵੀ ਤੇਰਾ ਕੀ ਹਾਲ ਆ ਤੇਰੇ ਨਾਲ ਕਿਦਾਂ ਬੀਤ ਰਹੀ ਆ ਤੇਰੇ ਤੇ ਸਾਰੇ ਝੂਠੇ ਇਲਜ਼ਾਮ ਲਾਏ ਆ ਉਹ ਦਾ ਮਹੀਨਾ ਚੱਲਦਾ ਪੈ ਠੰਡ ਬੜੀ ਹੁੰਦੀ ਫਿਰ ਕਿਦਾਂ ਗੁਜ਼ਾਰਾ ਹੋ ਰਿਹਾ ਮੈਨੂੰ ਤੇ ਇਹੋ ਹੀ ਆ ਵੀ ਛੋਟੇ ਛੋਟੇ ਬੱਚੇ ਜਦੋਂ ਤਸੀਂ ਤੁਹਾਨੂੰ ਪਤਾ ਹੀ ਹੋਵੇਗਾ ਛਿੱਡੇ ਜੋ ਦੋ ਜੋਟੇ ਚਟੇ ਬੱਤੇ ਸਾਹਜਾ ਦੇ ਸੀ ਉਹਨਾਂ ਨੇ ਵੇਖੋ ਕਿੰਨੇ ਠੰਡੇ ਬੁਰਜ ਦੇ ਵਿੱਚ ਸੀ ਤੇ ਸਾਡੇ ਨਾਲ ਤੇ ਇੰਨਾ ਕੁਝ ਹੋਰ ਨਹੀਂ ਰਿਹਾ ਬਿਲਕੁਲ ਬਿਲਕੁਲ ਔਰ ਜਦੋਂ ਤੁਹਾਨੂੰ ਫੋਨ ਆਇਆ ਕੋਈ ਰਿਕਾਰਡਿੰਗ ਹੈ ਕਿ ਕੋਈ ਪ੍ਰੂਫ ਹੈ ਤੁਹਾਡੇ ਕੋਲ ਹਾਂਜੀ ਇੱਕ ਰਿਕਾਰਡਿੰਗ ਕੀਤੀ ਆ ਉਹ ਤੁਹਾਨੂੰ ਸੁਣਾਉਣੀ ਆ ਹੁਣ ਜੇ ਗੁਰੂ ਗ੍ਰੰਥ ਸਾਹਿਬ ਹੈ ਨਾ ਤਾਂ ਉਹ ਇੱਕ ਹੀ ਆ ਉਹਨੂੰ ਅਲਗ-ਅਲਗ ਕੈਟਾਗਰੀ ਨਹੀਂ ਦਿੱਤੀ ਬਿਲਕੁਲ ਗੁਰੂ ਗ੍ਰੰਥ ਸਾਹਿਬ ਬਾਰੇ ਗੱਲ ਹੋ ਰਹੀ ਆ ਇਹ ਪੈਸੇ ਮੰਗੋ ਕਿੰਨੇ ਪੈਸੇ ਦਈਏ ਤੁਹਾਨੂੰ ਸਾਡੇ ਧਰਮ ਚਾਹੁੰਦੇ। ਜਨਾਬ ਮੈਨੂੰ ਪੈਸੇ ਨਹੀਂ ਚਾਹੀਦੇ। ਪੈਸੇ ਮੇਰੇ ਪਾਪੇ ਨੇ ਮੈਨੂੰ 4.5 ਲੱਖ ਆਫਰ ਕੀਤੀ ਸੀ। 4.5 ਲੱਖ ਤਾਂ ਕੁਝ ਵੀ ਨਹੀਂ ਕਰੋੜਾਂ ਦੀ ਗੱਲ ਕਰੋ। ਕਰੋੜਾ ਕਰਾਣਾ ਜੀ ਤੁਹਾਨੂੰ ਕਹਿੰਦੇ ਜੇ ਮਨ ਲਵਾਂ ਮੈਂ ਜਮੀਰ ਮਾਰ ਦੂੰਗਾ ਨਾ ਤੇ ਮੈਨੂੰ ਮੱਲੇ ਵੀ ਕਰੋੜਾ ਬਣੀ ਚਾਹੀਦੇ। ਬਿਲਕੁਲ ਕਰੋੜਾ ਰੁਪਏ ਦੀ ਗੱਲ ਜਿਹੜੀ ਉਹ ਕੀਤੀ ਜਾ ਰਹੀ ਔਰ ਇਹ ਪਾਸਟਰ ਕਿਸ ਦਾ ਫੋਨ ਸੀਗਾ? ਹਾਂਜੀ ਮੈਨੂੰ ਇਹ ਪਹਿਲੇ ਵੀ ਆ ਰਹੇ ਆ ਮੱਲੇ ਜਦੋਂ ਮੱਲੇ ਵੀ ਅਮਰੇ ਸ਼ਗਨ ਤੋਂ ਬਾਅਦ ਮੈਨੂੰ ਬਹੁਤ ਜ਼ਿਆਦਾ ਕਾਲ ਆਉਂਦੇ ਰਹੇ ਆ ਮਤਲਬ ਬਲੈਂਕ ਕਾਲ ਹੀ ਮਤਲਬ ਕੋਈ ਨੰਬਰ ਨਹੀਂ ਆਉਂਦਾ ਤੁਹਾਡੇ ਮਾਪੇ ਨੇ ਫਿਰ ਜਦੋਂ ਤੁਹਾਨੂੰ ਘਰੋਂ ਕੱਢਿਆ ਫਿਰ ਕੁਝ ਦਿੱਤਾ ਲੇਤਾ ਵੀ ਬੰਦੇ ਕਹਿੰਦੇ ਸਾਢੇ 4 ਲੱਖ ਰੁਪਏ ਦੇ ਰਹੇ ਸੀਗੇ ਉਹ ਫਿਰ ਕੁਝ ਦਿੱਤਾ ਵੀ ਹਾਂਜੀ ਬਿਲਕੁਲ ਦਿੱਤਾ ਵਾ ਮੇਰੇ ਉੱਤੇ ਕੇਸ ਕਰਤਾ ਇਹਨਾਂ ਨੇ ਮੈਨੂੰ ਮਤਲਬ 307 ਦੀ ਧਾਰਾ ਦਿੱਤੀ ਆ ਇੱਕ ਇਹਨਾਂ ਨੇ ਮੈਨੂੰ ਚੋਰੀ ਦਾ ਨਾਮ ਮੈਨੂੰ ਚੋਰ ਦਾ ਖਿਤਾਬ ਦਿੱਤਾ ਵਾ ਨਸ਼ੇੜੀ ਦਾ ਖਿਤਾਬ ਦਿੱਤਾ ਵਾ ਕਪੜੇ ਪਾਏ ਮੇਰੇ ਲਾਲੇ ਸਿਆਲੀ ਪਿਛਲੇ ਸਾਲ ਲੈ ਕੇ ਦਿੱਤੇ ਸਾਰੇ ਮੇਰੇ ਕੋਲੇ ਬੂਟ ਲਾਲੇ ਮੇਰੇ ਕੋ ਫਿਰ ਆ ਕਪੜੇ ਕਿੰਨੇ ਲੈ ਕੇ ਦਿੱਤੇ ਇਹ ਸਰਦਾਰ ਸਾਹਿਬ ਹੋਣਾ ਨੇ ਮੈਨੂੰ ਲੈ ਕੇ ਦਿੱਤੇ ਤੇ ਕੀ ਲੱਗਦਾ ਨਹੀਂ ਆ ਕਿ ਮਾਂ ਬਾਪ ਜਿਹੜੇ ਨੇ ਉਹ ਤੇ ਆਪਣੇ ਬੱਚੇ ਵਾਸਤੇ ਮਰਨ ਤੱਕ ਚਲੇ ਜਾਂਦੇ ਰਹੇ ਆ ਜੇ ਉਹਨਾਂ ਨੂੰ ਕੋਈ ਸੂਈ ਚੁੱਪ ਜਾਂਦੀ ਆ ਤੇ ਉਹ ਤਰਵੋ ਮਿੱਟੀ ਹੋ ਜਾਂਦੇ ਤੁਹਾਨੂੰ ਤਾਂ ਕਪੜੇ ਲਾ ਕੇ ਉਹਨਾਂ ਘਰੋਂ ਕੱਢਤਾ ਫਿਰ ਉਹ ਕਿਸ ਤਰ੍ਹਾਂ ਦੇ ਬਾਪ ਸੀਗੇ ਕੋਈ ਗੱਲ ਨਹੀਂ ਕੀਤੀ ਪਿਤਾ ਜੀ ਤੁਸੀਂ ਕੀ ਕਰ ਰਹੇ ਹੋ ਹਾਂਜੀ ਗੱਲ ਕੀਤੀ ਸੀ ਬਟ ਮਤਲਬ ਉਹ ਕਹਿੰਦੇ ਆ ਵੀ ਜੇ ਤੇ ਤੂੰ ਵਾਪਸ ਆ ਜਾਵੇਂਗਾ ਅਸੀਂ ਤੇਰਾ ਸਾਰਾ ਕੁਝ ਕਰਾਂਗੇ ਤੇ ਫਿਰ ਮੈਨੂੰ ਇੱਕ ਹਿੰਦੂ ਧਰਮ ਦੇ ਵਿੱਚ ਇੱਕ ਸਟੋਰੀ ਆ ਹਿਰਨਾਸ਼ਕ ਜੀ ਦੇ ਪ੍ਰਹਲਾਦ ਭਗਤ ਦੀ ਫਿਰ ਮੈਨੂੰ ਉਹ ਹੁੰਦਾ ਹੈ ਉਹਨਾਂ ਨਾਲ ਵੀ ਬੜਾ ਕੁਝ ਹੋਇਆ ਹੁਣ ਬਾਪ ਦੀ ਯਾਦ ਆਉਂਦੀ ਆ ਜਦੋਂ ਬੈਠੇ ਹੁੰਦੇ ਹੋ ਕਿ ਬਾਪ ਛੁੱਟ ਗਿਆ ਹੁਣ ਮੇਰਾ ਬਾਪ ਹੁਣ ਗੁਰੂ ਗੋਬਿੰਦ ਸਿੰਘ ਬੇਕੋ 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 ਬਾਪ ਜਿਹੜਾ ਗੁਰੂ ਗੋਬਿੰਦ ਸਿੰਘ ਨੇ ਵਿਦਵਿੰਦ ਸਾਡਾ ਵੀਰ ਜੀ ਵਾਖ ਖਾਲਸਾ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੇਕਿਨ ਅੱਜ ਦੀ ਘਟਨਾ ਸਾਰੀ ਸੁਣ ਕੇ ਮੇਰੇ ਆਪਣੇ ਰੋਮ ਕੰਡੇ ਖੜੇ ਆ ਕਿ ਇੱਕ ਬਾਪ ਜਿੰਨੇ ਆਪਣੇ ਬੱਚਿਆਂ ਵਾਸਤੇ ਸਭ ਕੁਝ ਕੀਤਾ ਹੋਵੇ ਉਸ ਨੂੰ ਨੰਗੇ ਕਰਕੇ ਘਰੋਂ ਕੱਢ ਦਿੱਤਾ ਗਿਆ ਹੋਵੇ ਉਹ ਬਾਪ ਨੂੰ ਕੀ ਕਵਾਂਗੇ ਅਸੀਂ ਇਸ ਵੇਲੇ ਰੰਗਜੀਤ ਰੰਗਜੀਤ ਵੀ ਆ ਦੇਖੋ ਸਾਰਾ ਉਹਨੇ ਚਾਮਦਾਮ ਲਾ ਕੇ ਵਿਖ ਲਿਆ ਤੁਹਾਨੂੰ ਕੀ ਲੱਗਦਾ ਵਾ ਕਿ ਇਹ ਕੋਈ ਪਾਸਟਰ ਨੂੰ ਫੋਨ ਕਰਦੇ ਹੋਣਗੇ ਇਹਨੂੰ ਪਾਸਟਰ ਨਹੀਂ ਇਹਦਾ ਪਿਓ ਪਾਸਟਰਾਂ ਤੋਂ ਫੋਨ ਕਰਵਾ ਰਿਹਾ ਹੂੰ ਪਿਓ ਨੇ ਕੇਸ ਕਰਤਾ ਭਾਬੀ ਸਕੀ ਤੋਂ ਬਿਆਨ ਦਿਵਾ ਕੇ ਵੀ ਮੇਰ ਨਾਲ ਇਹ ਮਤਲਬ ਗਲਤ ਅਰਕਤਾਂ ਕਰਦਾ ਹੁਣ ਮੇਰੇ ਕੋ ਤੇ ਚਾਰ ਦਿਨ ਹੈ ਮੇਰੀਆਂ ਨਿੱਕੇ ਨਿੱਕੇ ਬੱਚੀਆਂ ਚ ਮੇਰੇ ਘਰ ਚ ਰਹਿ ਰਿਆ ਵਾ ਨਸ਼ੇੜੀ ਕਹਤਾ ਮੈਂ ਤੈਨੂੰ ਵਿਚਾਰੇ ਨੂੰ ਚਿਪਸ ਦਾ ਪੈਕੇਟ ਵੀ ਨਹੀਂ ਕਿਤੇ ਖਾਂਦਿਆਂ ਵੇਖਿਆ ਕਹਿੰਦਾ ਬਾਜੀ ਮੈਂ ਬਾਹਰ ਦਾ ਖਾਂਦਾ ਨਹੀਂ ਤੇ ਨਸ਼ਾ ਕਿੱਥੋਂ ਕਰ ਲੂਗਾ ਅੰਮ੍ਰਿਤ ਕਾ ਅੰਮ੍ਰਿਤ ਕੀ ਸਾਰ ਸੂਈ ਜਾਣੇ ਜੇ ਅੰਮ੍ਰਿਤ ਕਾ ਵਪਾਰੀ ਜੀ ਹੋ ਗੁਰਬਾਣੀ ਚ ਲਿਖਿਆ ਹੋਇਆ ਵਾ ਅੰਮ੍ਰਿਤ ਦੀ ਸਾਰ ਉਹਨੂੰ ਪਤਾ ਜਿਹੜਾ ਅੰਮਰ ਦਾ ਵਪਾਰੀ ਹੈ ਇਹ ਕਰੋੜਾਂ ਰੁਪਏ ਤੁਹਾਨੂੰ ਕਿਉਂ ਨਹੀਂ ਆਫਰ ਹੁੰਦੇ ਮੈਨੂੰ ਕਿਉਂ ਨਹੀਂ ਆਫਰ ਹੁੰਦੇ ਹਣਾ ਇਨੂੰ ਕੀ ਹੋ ਰਹੇ ਨੇ ਕਿਉਂਕਿ ਦਾਦੇ ਪੜਦਾਦੇ ਵੇਲਿਆਂ ਤੋਂ ਜਿਹੜਾ ਗੁਮਰਾਹ ਹੋ ਕੇ ਗਏ ਸੀ ਇਹਦੇ ਖੂਨ ਦੀ ਇਹਦੀ ਸਿੱਖੀ ਦੇ ਉਬਾਲਾ ਮਾਰਿਆ ਤਾਂ ਉਹਨਾਂ ਦੀ ਕੀਤੀ ਕਿਤਰੀ ਦਾਦੇ ਪੜਦਾਦੇ ਦੀ ਕੀਤੀ ਕਿਤਰੀ ਤੇ ਖੂਬ ਮਿੱਟੀ ਪਾਤੀ ਨੇ ਇਹ ਗੁਰੂ ਦੀ ਕਿਰਪਾ ਗੁਰੂ ਦੀ ਕਲਾ ਵਰਤੀ ਹੈ ਨਾ ਇਹਨੇ ਕੀਤਾ ਨਾ ਉਹਨਾਂ ਨੇ ਕਰਵਾਇਆ ਇਹ ਗੁਰੂ ਦੀ ਕਲਾ ਆ ਇਸੇ ਤਰ੍ਹਾਂ ਸਿੱਖੀ ਆ ਜਿਹੜੇ ਭੈਣ ਭਰਾ ਵੀ ਅੱਜ ਗਏ ਆ ਕੱਲ ਗਏ ਆ ਪਰਸੋਂ ਗਏ ਆ ਅਖੀਰ ਉਹਨਾਂ ਨੇ ਖਵਾਰ ਹੋਏ ਸਭ ਮਿਲेंगे ਅਖੀਰ ਉਹਨਾਂ ਨੇ ਆਉਣਾ ਹੀ ਆ ਲੇਕਿਨ ਆਉਣੇ ਦੀ ਗੱਲ ਤਾਂ ਠੀਕ ਹੈ ਲੇਕਿਨ ਜਿਸ ਤਰ੍ਹਾਂ ਫੋਰਸ ਕੀਤਾ ਜਾ ਰਿਹਾ ਔਰ ਕੱਪੜੇ ਲਾ ਕੇ ਅਗਰ ਮੇਰੇ ਖਿਆਲ ਨਾਲ ਮੇਰੇ ਮੇਰੇ ਪਿਤਾ ਜੀ ਜਿੰਦਾ ਹੁੰਦੇ ਤੇ ਸ਼ਾਇਦ ਉਹ ਇਸ ਜ਼ਿੰਦਗੀ 'ਚ ਸੋਚਦੇ ਕਿ ਮੇਰਾ ਬੱਚਾ ਉਸ ਸਥਾਨ 'ਤੇ ਹੋਵੇ ਕਿ ਜਿਹੜਾ ਮੈਂ ਵੀ ਉਸ ਜਗ੍ਹਾ ਤੇ ਨਹੀਂ ਪਹੁੰਚ ਸਕਿਆ ਲੇਕਿਨ ਇਹ ਬਾਪ ਕਿਸ ਤਰ੍ਹਾਂ ਦੇ ਪਿਤਾ ਸੀਗੇ ਜਿਨ੍ਹਾਂ ਨੇ ਇੱਕ ਸਿਰਫ ਧਰਮ ਕਰਕੇ ਆਪਣੇ ਪੁੱਤਰ ਨੂੰ ਨੰਗੇ ਕਰਤਾ ਇਹ ਸਵਾਲ ਉਹਨਾਂ ਨੂੰ ਕਰੋ ਜਿਹੜੇ ਸਟੇਜਾਂ ਤੇ ਖਲੋ ਕੇ ਸ਼ੀਸ਼ੇ ਦਾ ਕਾਊਂਟਰ ਬਣਾ ਕੇ ਕਹਿ ਦਿੰਦੇ ਆ ਜੀ ਆ ਪਾਪਾਂ ਤੋਂ ਮੁਕਤੀ ਮਿਲਦੀ ਆ ਹੂੰ ਆਪਣੇ ਪਾਪ ਤਿਆ ਕੇ ਫੇਰ ਉਹ ਤੁਹਾਨੂੰ ਫਲਾਣਾ ਜੱਫੀ ਚ ਲੜੂਗਾ ਉਹ ਕਰ ਲੂਗਾ ਜੇ ਕਰ ਲੂਗਾ ਚੋਰੀਆਂ ਚਕਾਰੀਆਂ ਛੱਡ ਕੋ ਫੇਰ ਆਊਗਾ ਉਹ ਵੀਰ ਨੇ ਐਕਸਪਲੇਨ ਕਰਤਾ ਚੋਰੀਆਂ ਯਾਰੀਆਂ ਵੀ ਉੱਥੇ ਹੋ ਰੀਆਂ ਨੇ ਠੀਕ ਆ ਤੇ ਪਾਪਾਂ ਵਾਲੇ ਕੰਮ ਵੀ ਕਰਨ ੜਿਆ ਜੇ ਤੁਸੀਂ ਉਧਰ ਜਾ ਕੇ ਫੇਰ ਪਾਪਾਂ ਵਾਲੇ ਜਕਰੀਆ ਖਾਨੜ ਕੰਮ ਕਰਨੇ ਆ ਤੇ ਤੁਹਾਨੂੰ ਰੱਬ ਕਿੱਥੇ ਲੱਗੇਗਾ ਜਿਹੜਾ ਆਪਣੇ ਉਹ ਵੀਰ ਦੱਸ ਰਿਹਾ ਸੀ ਕਹਿੰਦਾ ਕੁੱਤਿਆਂ ਨੂੰ ਬਰੈਡ ਪਾ ਦਿੰਦੇ ਆ ਮੈਨੂੰ ਤੇ ਮੇਰੀ ਮਾਂ ਨੂੰ ਨਹੀਂ ਦਿੰਦੇ ਮਾਂ ਇਹਦੇ ਕਰਕੇ ਮਾਂ ਨੂੰ ਵੀ ਘਰੋਂ ਕੱਢਤਾ ਅੱਛਾ ਉਹ ਕਿੱਥੇ ਨੇ ਇਦੀ ਮਾਂ ਵੀ ਵਿਚਾਰੀ ਕਿਤੇ ਜਦੋਂ ਦਾ ਪਿਓ ਕੰਮ ਤੇ ਚਲ ਜਾਂਦਾ ਘਰ ਵੜ ਜਾਂਦੀ ਮਾੜਾ ਮੋਟਾ ਘਰ ਦਾ ਕਰਕੁਰ ਲੈਂਦੀ ਆ ਬਜ਼ੁਰਗ ਅਵਸਥਾ ਬਹੁਤ ਜ਼ਿਆਦੀ ਉਹਦੇ ਨੇਕ ਰੂਹਾ ਮੈਂ ਵੇਖਿਆ ਨੇਕ ਰੂਹਾ ਮਾਤਾ ਤੇ ਇਹ ਬੱਚਾ ਜਿਹੜਾ ਵਾ ਇਹ ਡਰਦਾ ਇਹ ਵਹਿ ਘਰ ਜਾਂਦਾ ਇਹਨੂੰ ਵਿਚਾਰਾ ਇਹ ਤੇ ਇਹਨੂੰ ਆਂਡ ਗਵਾਣ ਕਿਤੇ ਕੋਈ ਕਦੇ ਕੋਈ ਪ੍ਰਸ਼ਾਦਾ ਪਾਣੀ ਗੁਰੂ ਦਾ ਸਿੱਖ ਜਾਣ ਕੇ ਉਹਨੂੰ ਖਵਾ ਦਿੰਦਾ ਜਦੋਂ ਮੈਨੂੰ ਉਹਦਾ ਪਤਾ ਲੱਗਾ ਆਡੀਓ ਮੈਂ ਸਾਂਝੀ ਕਰਾਂਗਾ ਆਡੀਓ ਵਿੱਚ ਪਹਿਲਾਂ ਤਾਂ ਇਹਨੂੰ ਡਰਾਇਆ ਧਮਕਾਇਆ ਗਿਆ ਵੀ ਸਾਨੂੰ ਉੱਤੋਂ ਹੁਕਮ ਹੋਇਆ ਕਿੱਥੋਂ ਉਪਰੋਂ ਮੈਨੂੰ ਕੀ ਪਤਾ ਕਿੱਥੋਂ ਉੱਤੋਂ ਮੈਂ ਕਹਿੰਦਾ ਉੱਤੋਂ ਉੱਤੋਂ ਹ ਤੇ ਇਹ ਹੁਣ ਸਾਨੂੰ ਵੀ ਨਰੰਕਾਰ ਦਾ ਹੁਕਮ ਹੋ ਗਿਆ ਕਿ ਭਾਈ ਇਹ ਹੁਣ ਟੀਨੂ ਨਹੀਂ ਰਿਹਾ ਹਰਪ੍ਰੀਤ ਸਿੰਘ ਬਣ ਗਿਆ ਤੇ ਮੇਰੇ ਵੀਰੋ ਸਾਨੂੰ ਵੀ ਨਰੰਕਾਰ ਦਾ ਹੁਕਮ ਹੋ ਗਿਆ ਵਾ ਤੁਹਾਡੇ ਹੁਕਮਰਾਨਾਂ ਦੇ ਉੱਪਰ ਵੀ ਇਸ ਅਕਾਲਪੁਰਖ ਬੈਠਾ ਉਹਦਾ ਹੁਕਮ ਹੋ ਗਿਆ ਕਿ ਦਵਿੰਦਰ ਸਿੰਘ ਇਹਨੂੰ ਭਰਾ ਬਣਾ ਕੇ ਆਪਣੇ ਘਰ ਰੱਖ ਤੇ ਜਿਹੜਾ ਕੋਈ ਇਹਦੇ ਹਲਾ ਹੋਏਗਾ ਫਿਰ ਤੂੰ ਸਾਡਾ ਸਿਧਾਂਤ ਸਾਨੂੰ ਸਾਨੂੰ ਤੇ ਯਾਦ ਆ ਵੀ ਘਰ ਆਏ ਮਹਿਮਾਨ ਵਾਸਤੇ ਦੇਗ ਤੇ ਜਿਹੜਾ ਚੜ ਕੇ ਆਊਗਾ ਤੇਗ ਹੁਣ ਸੋਚ ਸਮਝ ਕੇ ਆਇਓ ਇਹ ਹੁਣ ਤੁਹਾਡੇ ਮੂੰਹ ਤੇ ਚਪੇੜ ਮਾਰ ਕੇ ਗਿਆ ਬਿਲਕੁਲ ਇੱਕ ਚਪੇੜ ਹੋਰ ਵੀ ਆ ਉਹ ਕਹਿੰਦੇ ਇਹ ਹਮੇਸ਼ਾ ਹੀ ਸਾਈ ਭਾਈ ਚਾਰਾ ਵਾਲੇ ਕਹਿੰਦੇ ਨੇ ਸਰ ਸਬੂਤ ਦੇ ਕੋ ਪੈਸੇ ਵਾਲਾ ਆਡੀਓ ਸਾਹਮਣੇ ਆ ਗਈ ਵੀਰ ਨੇ ਗੱਲ ਹੁੰਦੀ ਇਹ ਵੀਰ ਕਹਿੰਦਾ ਵਾ ਕਿ ਮੈਨੂੰ ਟਾਈਮ ਦਿਓ ਕਿਉਂਕਿ ਵੇਖੋ ਬੱਚਾ ਡਿਪਰੈਸ਼ਨ ਚ ਆ ਖਰਾਕ ਨਹੀਂ ਮਿਲੀ ਤਨ ਤੇ ਕੱਪੜੇ ਨਹੀਂ ਉਹ ਤਾਂ ਮਿਨਾ ਚੱਲਣ ਰਿਹਾ ਯਾਰ ਹਾਂਜੀ ਤੇ ਅਸੀਂ ਮੈਂ ਆਪਣੇ ਭਰਾਵਾਂ ਭਰਾਵਾਂ ਨੂੰ ਵੀ ਕਹਿਣਾ ਚਾਹੁੰਦਾ ਮੈਂ ਨਹੀਂ ਕਿ ਹੁਣ ਮੈਂ ਨਾਲ ਲੱਖਿਆ ਵਾ ਤੇ ਮੈਂ ਤਾਂ ਕਰ ਕਹਿਣ ਏਦਾਂ ਤਾਂ ਕੁਝ ਨਹੀਂ ਆ ਯਾਦ ਕਰੋ ਸਾਡੇ ਸਹਬਜ਼ਾਦਿਆਂ ਨੇ ਵੀ ਕੰਮ ਕੀਤਾ ਅੱਜ ਇਹ 25 ਦਸੰਬਰ ਮਤਲਬ 22 ਦਸੰਬਰ ਤੋਂ ਲੈ ਕੇ 28 ਦਸੰਬਰ ਤੱਕ ਜਿਹੜਾ ਇਹ ਜੋ ਵੀ ਵਿਚਾਰਾ ਸਾਡਾ ਹਾਂ ਤਾਂ ਸਾਨੂੰ ਪਤਾ ਹੈ ਕਿਉਂਕਿ ਸਾਡੇ ਸੀ ਲੇਕਿਨ ਜਿਹੜੇ ਜਾਂਦੇ ਉਹਨਾਂ ਨੂੰ ਇਹਦੇ ਵਰਗਿਆਂ ਵੀਰਾਂ ਨੂੰ ਗੁੰਮਰਾਹ ਹੋਇਆ ਨੂੰ ਅੱਗੇ ਕਰਕੇ ਢੋਲ ਵਜਾਏ ਜਾ ਰਹੇ ਨੇ ਮਠਿਆਈਆਂ ਵੰਡੀਆਂ ਜਾ ਰਹੀਆਂ ਤੇ ਇਹ ਕਹਿੰਦਾ ਵੀਰ ਕਹਿੰਦਾ ਕੋਈ ਪਾਸਟਰ ਕੋਈ ਆਣ ਕੇ ਪਾਦਰੀ ਮੇਰੇ ਸਾਹਮਣੇ ਸਾਬਤ ਕਰ ਜੇ ਕਿ 5 ਜੰਨੇਵਰੀ ਨੂੰ ਜਿਸੂਸੀ ਦਾ ਜਨਮ ਹੋਇਆ ਇਹ ਹੁਣ ਜਵਾਬ ਦੇ ਸਕਦਾ ਵਾ ਸੋ ਤੁਹਾਡੇ ਵਰਗੇ ਭੈਣ ਭਰਾਵਾਂ ਦੀ ਸਾਨੂੰ ਸਹਾਇਤਾ ਦੀ ਲੋੜ ਆ ਤੇ ਇਸ ਵੀਰ ਦੇ ਤੁਸੀਂ ਆਡੀਓ ਸੁਣਿਓ ਜਿਸ ਤਰੀਕੇ ਦੇ ਨਾਲ ਇਹਦੇ ਪਿਓ ਪਿਓ ਕੇ ਛੇਤਰ ਮਾਰੇ ਆ ਨਾ ਮੈਨੂੰ ਨਹੀਂ ਪਤਾ ਕੌਣ ਆ ਕੌਣ ਨਹੀਂ ਮੇਰੇ ਖਿਆਲ ਨਾਲ ਜਦੋਂ ਮੈਂ ਆਡੀਓ ਸੁਣੀ ਸੀ ਤਾਂ ਮੇਰਾ ਲੋੜ ਸਭ ਤੋਂ ਪਹਿਲਾਂ ਮੈਨੂੰ ਜੱਫੀ ਪਾਈ ਮੈਂ ਕਹਾ ਮਿੱਤਰਾ ਤੂੰ ਇਦਰਾ ਸ਼ੇਰਾ ਪਹਿਲਾਂ ਜੱਫੀ ਪਾ ਬਾਾਕੀ ਗੱਲਾਂ ਬਾਅਦ ਚੋ ਸੋ ਇਹ ਗੁਰੂ ਕਰਵਾਉਂ ਡਿਆ ਇਹ ਗੁਰੂ ਦਿੰਦਾ ਮਤ ਇਹ ਉਸ ਗੁਰੂ ਦਾ ਸਿੱਖ ਬਣ ਗਿਆ ਵਾ ਜਿਹੜਾ ਗੂੰਗੇ ਦੇ ਸਿਰ ਦੇ ਉੱਪਰ ਛੜੀ ਰੱਖ ਕੇ ਗੀਤਾ ਦੇ ਅਰਥ ਕਰਾ ਦੂਗਾ ਤੇ ਕੁਝ ਵੀ ਨਹੀਂ ਇਹ ਤਾਂ ਫਿਰ ਦੀ ਜਬਾਨ ਹੈਗੀ ਆ ਇਹਨਾਂ ਨੇ 500 ਸਵਾਲ ਵੀ ਪੁੱਛੇ ਨੇ ਕਹਿੰਦੇ ਇੱਕ ਤਾਂ ਮੈਨੂੰ ਦੱਸੋ ਕਿ ਬਾਈਬਲ ਪੁਰਾਣੀ ਚ ਲਿਖਿਆ ਕਿ ਭੈਣ ਤੇ ਮਾਂ ਦੇ ਨਾਲ ਗਲਤ ਸੰਬੰਧ ਦੂਜੇ ਨੰਬਰ ਤੇ ਇਹਨਾਂ ਨੇ ਕਿਹਾ ਕਿ ਇੱਥੇ ਲਿਖਿਆ ਕਿ ਨਰਕ ਦਾ ਦਵਾਰ ਆ ਕੁੜੀਆਂ ਲੇਡੀਜ਼ ਜਿਹੜੀਆਂ ਨੇ ਬਹੁਤ ਸਾਰੇ ਨਾਲ ਸਵਾਲ ਪੁੱਛੇ ਗਏ ਨੇ ਕਹਿੰਦੇ ਮੈਂ ਤਾਂ ਸਵਾਲ ਲੱਭਣ ਵਾਸਤੇ ਜਵਾਬ ਲੱਭਣ ਵਾਸਤੇ ਗਿਆ ਤਾਂ ਮੈਨੂੰ 65 ਸਵਾਲ ਹੋਰ ਨਵੇਂ ਵਿੱਚ ਨਜ਼ਰ ਆ ਗਏ ਕੀ ਸਮਝਦੇ ਹੋ ਕਿ ਇੱਕ ਗੁਰੂ ਗ੍ਰ ਇੱਕ ਇਹੀ ਗ੍ਰੰਥ ਸੀਗਾ ਜਿੱਤੇ ਲੋਕ ਇੱਕ ਵਿਸ਼ਵਾਸ ਕਰ ਰਹੇ ਸੀਗੇ ਕਿ ਬਾਈਬਲ ਨੂੰ ਮੰਨੋ ਬਾਈਬਲ ਨੂੰ ਮੰਨੋ ਬਾਈਬਲ ਨੂੰ ਮੰਨੋ ਲੇਕਿਨ ਉਰ ਵਿੱਚ ਵੀ ਪੈਂਡ ਸਵਾਲ ਇਹ ਕਿਸ ਤਰ੍ਹਾਂ ਵੇਖਦੇ ਹੋ ਤੁਸੀਂ ਤੋਂਮ ਚੀਜਾਂ ਦੇਖੋ ਗੱਲ ਇਸ ਤਰ੍ਹਾਂ ਵੀਰ ਜੀ ਇੱਕ ਵਾਹਿਦ ਗੁਰੂ ਗ੍ਰੰਥ ਸਾਹਿਬ ਐਸੇ ਆ ਜਿਨ੍ਹਾਂ ਦੇ ਵਿੱਚ ਪਹਿਲਾ ਸਵਾਲ ਆ ਫਿਰ ਜਵਾਬ ਆ ਨਾਲ ਹੀ ਇਹ ਨਹੀਂ ਪੈ ਗੜ ਕੜ ਕੇ ਇੱਕ ਸਵਾਲ ਆ ਨਾਲ ਹੀ ਥੱਲੇ ਜਵਾਬ ਆ ਕਿਵੇਂ ਸੋਚਿਆਰਾ ਹੋਈਏ ਕਿ ਮ ਕੂੜੇ ਟੁੱਟੇ ਪਾਲ ਨਾਲ ਹੀ ਜਵਾਬ ਹੁਕਮ ਰਜ਼ਾਇ ਚੱਲਣਾ ਨਾਨਕ ਲਿਖਿਆ ਨਾਲ ਸੋ ਇਦਾਂ ਦੇ ਨਾਲ ਦੀ ਨਾਲ ਜਵਾਬ ਆ ਬਹੁਤ ਲੰਮਾ ਚੜਾ ਵੇਖਣ ਦੀ ਲੋੜ ਨਹੀਂ ਪੈਂਦੀ ਇਹ ਹੁਣ ਮੈਨੂੰ ਮੈਂ ਤਾਂ ਕਦੇ ਬਾਈਬਲ ਪੜ੍ਹੀ ਨਹੀਂ ਕਹਿੰਦਾ ਮੈਂ ਹੱਥ ਕਰਕੇ ਕਰਕੇ ਕਈ ਪਾਸਟਰਾਂ ਨੂੰ ਸਵਾਲ ਪਿੱਛੇ ਭੱਜ ਜਾਂਦੇ ਉਹ ਕਹਿੰਦੇ ਸਵਾਲ ਤੁਸੀਂ ਭਰਾ ਤੁਸੀਂ ਮੇਰੇ ਵੀਰ ਇਹਨੂੰ ਦਿਓ ਨੂੰ ਤੁਸੀਂ ਟਾਈਮ ਦਿਓ ਸਟੱਡੀ ਕਰੇਗਾ ਨੂੰ ਕਹਤਾ ਮਿੱਤਰ ਪਿਆਰਿਆ ਤੈਨੂੰ ਵਧੀਆ ਪ੍ਰਸ਼ਾਦਾ ਪਾਣੀ ਤੈਨੂੰ ਮਿਲੂਗਾ ਤੂੰ ਕੋਈ ਕੰਮ ਨਹੀਂ ਕਰਨਾ ਧੁੱਪੇ ਬਹਿ ਕੇ ਕਿਤਾਬਾਂ ਪੜ੍ਹਦੀਆਂ ਤੂੰ ਤੂੰ ਸਿੱਖ ਧਰਮ ਦੀਆਂ ਪੜ੍ਹ ਲਾ ਜਾਂ ਬਾਈਬਲ ਪੜ੍ਹ ਲਾ ਇਹ ਕੋ 40 ਸਾਲ ਪੁਰਾਣੀ ਕੋ ਇੰਨਾ ਕੋ ਮੇਰੇ ਕੋਲ ਬਾਈਬਲ ਹਿੰਦੀ ਦੀ ਨਵਾਂ ਉਤਪਾਦ ਉਹ ਮੈਂ ਕਿਤੇ ਮੈਨੂੰ ਪਤਾ ਨਹੀਂ ਕੀ ਹੈ ਕੀ ਨਹੀਂ ਮੈਂ ਅਹੇ ਬਰ ਜਾਣਦਾ ਇਹ ਵੀਰ ਜਵਾਬ ਦੇਗਾ ਤੇ ਜਿਹੜੇ ਸੇੜਾ ੜਾਉਣ ਵਾਸਤੇ ਰੱਖੇ ਨਾਲ ਆ ਜਾਣ ਇਹ ਵੀ ਗੁਰੂ ਦਾ ਖਾਲਸਾ ਹੁਣ ਤਿਆਰ ਬਰ ਤਿਆਰ ਆ ਕਟਿ-ਕਟਾ ਕਰ ਲੈਣਾ ਲੇਕਿਨ ਗੁਰਦਾਸਪੁਰ ਚ ਇੱਕ ਕੁੜੀ ਦੇ ਨਾਲ ਬੜਾ ਹਾਲਾਤ ਮਾੜੇ ਕੀਤੇ ਸੀ ਚਰਚ ਚ ਲੈ ਕੇ ਗਏ ਸੀ ਉਹਨਾਂ ਬਹੁਤ ਜ਼ਰਾ ਤਸ਼ੱਦਦ ਆਇਆ ਗਿਆ ਤੁਹਾਨੂੰ ਲੱਗਦਾ ਕਿ ਜੋ ਵੀਰ ਕਹਿ ਰਿਹਾ ਕਿ ਉਹ ਨਰਕ ਦਾ ਦਵਾਰ ਕਹਿੰਦੇ ਨੇ ਜਾਂ ਨਰਕ ਕਹਿੰਦੇ ਸਾਡੇ ਚ ਤੇ ਸਿੰਘਣੀ ਨੂੰ ਸ਼ੇਰ ਨਹੀਂ ਕਹਿੰਦੇ ਨੇ ਕਿ ਲੱਗਦਾ ਹੈ ਕਿ ਉਹ ਉਸ ਚੀਜ਼ ਨੂੰ ਲੈ ਕੇ ਲੋਕਾਂ ਦੇ ਮਨਾਂ 'ਚ ਡਰ ਵੀ ਹੈਗਾ ਹੁਣ ਗੁਰਦਾਸਪੁਰ ਦੀ ਇਨਸੀਡੈਂਟ ਨੂੰ ਲੈ ਕੇ ਮੈਨੂੰ ਨਹੀਂ ਪਤਾ ਮੈਂ ਘਟਨਾ ਵੇਖੀ ਨਹੀਂ ਮੈਂ ਉਹ ਭੈਣ ਤੱਕ ਜੇ ਵੇਦੀਆ ਤਾਂ ਭੈਣ ਸੋਨੇ ਵੀ ਜਾ ਤੂੰ ਭੈਣ ਮਰੀਏ ਗੁਰੂ ਦਾ ਬਾਣਾ ਪਾ ਤੇ ਮੈਨੂੰ ਵੇਖਾਂਗੇ ਤੇਰਾ ਤਰ ਤਸ਼ੱਦਦ ਕਰਦਾ ਵਾ ਪਰ ਜਿਹੜਾ ਤਸ਼ੱਦਦ ਕਰਦਾ ਵਾ ਗੁਰੂ ਦਾ ਖਾਲਸਾ ਦੇ ਵਾਤੇ ਖੜੋਤਾ ਵਾ ਅਸੀਂ ਤੇ ਬਗਾਨੀਆਂ ਦੁਸ਼ਮਣਾਂ ਦੀਆਂ ਧੀਆਂ ਭੈਣਾਂ ਛੜਾਈਆਂ ਮੇਰੇ ਵੀਰ ਅਸੀਂ ਬਹੁਤ ਨੇ ਪਿੰਡੋਂ ਪਿੰਡ ਨੇ ਗੁੰਮਰਾਹ ਹੋਏ ਨੇ 10 ਨਹੀਂ ਉਹਨਾਂ ਨੂੰ ਜਿਹੜਾ ਨਾ ਚਮਤਕਾਰਾਂ ਦੇ ਨਾਂ ਤੇ ਖਿੱਚਿਆ ਜਾ ਰਿਹਾ ਬਿਮਾਰੀਆਂ ਦੇ ਨਾਂ ਤੇ ਖਿੱਚਿਆ ਜਾ ਰਿਹਾ ਜੇ ਕੋਈ ਨਹੀਂ ਤਨੂੰ ਲਾਲਚ ਨਾਲ ਖਿੱਚਿਆ ਜਾ ਰਿਹਾ ਰਾਸ਼ਨ ਪਵਾਤਾ ਹੈ ਉਹ ਕਾਰ ਲੈ ਕੇ ਦਿੱਤੀ ਗੱਡੀ ਲੈ ਕੇ ਦਿੱਤੀ ਉਹ ਲੱਖ ਦੀ ਲਹਨਤ ਆ ਇਹੋ ਜੇ ਗੱਡੀਆਂ ਤੇ ਪੈਦਲ ਚਲਾਂਗੇ ਹੀ ਜੋ ਮਰਜ਼ੀ ਹੋਵੇ ਹੈ ਘੋੜਿਆਂ ਦੇ ਉੱਪਰ ਕਾਠੀਆਂ ਤੇ ਸੌ ਸੌ ਗੇ ਜਾ ਰਹੇ ਕਿਤੇ ਸਿੰਘਾਂ ਨੇ ਇੱਕ ਗੱਲ ਆ ਮਿੱਤਰਾ ਸਿੱਖੀ ਨਰਾਲੀ ਆ ਤੁਹਾਨੂੰ ਪਤਾ ਲੱਗ ਗਿਆ ਹੈ ਉਹਦੇ ਬਾਅਦ ਜਦੋਂ ਸਿੱਖੀ ਤੁਹਾਡੇ ਪੱਕੀ ਹੋ ਗਈ ਨਾ ਸੱਜਣਾ ਅਮਰਤ ਅਮਰਤ ਕੀ ਸਾਰ ਸੋਈ ਜਾਣੇ ਗੱਲ ਆਗੀ ਨਾ ਮਿੱਤਰ ਪਿਆਰੇ ਜਿਹੜਾ ਅਮਰਤ ਦਾ ਬਾਟਾ ਪੀਂਦਾ ਪਤਾ ਉਹਨੂੰ ਹੀ ਹੁੰਦਾ ਉਹ ਕਹਿ ਰਿਹਾ ਆਡੀਓ ਦੇ ਵਿੱਚ ਉਹ ਯਾਰਾ ਕੋਈ ਅਮਰਤ ਉਮਰਤ ਨਹੀਂ ਪੈਸਾ ਹੀ ਅਮਰਤ ਆ ਉਹ ਕਹਿੰਦਾ ਤੇਰੇ ਵਾਸਤੇ ਹੋਏਗਾ ਇੱਕ ਬੰਨੇ ਗੂੰ ਤੇ ਇੱਕ ਬੰਨੇ ਬਰਫੀ ਪਈ ਹੋਵੇ ਤੇ ਮੈਂ ਇੰਨਾ ਕ ਸਮਝਾ ਮੈਂ ਬਰਫੀ ਖਾਣੇ ਕੀ ਕੀ ਖਾਣਾ ਨਾ ਸੋ ਭਿਓ ਭਿਓ ਕਿ ਚਿੱਤਰ ਮਾਰੇ ਮੈਂ ਤਾਂ ਕਹਿੰਦੇ ਨੇ ਇਸ ਕਰਕੇ ਸਾਡਾ ਮਕਸਦ ਕਿਸੇ ਦੇ ਧਰਮ ਨੂੰ ਨੀਮਾ ਵਿਖਾਉਣਾ ਨਹੀਂ ਕਿਸੇ ਦੇ ਧਰਮ ਤੇ ਉਂਗਲ ਚੁੱਕਣਾ ਨਹੀਂ ਗੁਰੂ ਦੇ ਸਿੱਖ ਦਾ ਸਿਧਾਂਤ ਨਹੀਂ ਜੇ ਲੇਕਿਨ ਸਾਨੂੰ ਜਿਹੜਾ ਇੱਕ ਸਵਾਲ ਦਾ ਜਵਾਬ ਚਾਹੀਦਾ ਉਹ ਤੇ ਇਸ ਆਡੀਓ ਚ ਮਿਲ ਹੀ ਗਿਆ ਨਾ ਕਿਉਂਕਿ ਲਗਾਤਾਰ ਹੀ ਕਿਹਾ ਜਾ ਰਿਹਾ ਸੀਗਾ ਇਸਾਈ ਭਾਈਚਾਰੇ ਵਾਲੇ ਲੋਕ ਕਹਿੰਦੇ ਸਾਨੂੰ ਪ੍ਰੂਫ ਦਿਓ ਕਿਹੜਾ ਕੋੰਦੇ ਨੂੰ ਪੈਸੇ ਦੀ ਗੱਲ ਕੀਤੀ ਆ ਤੇ ਉਹ ਤੇ ਵੀਰਨਸ ਪ੍ਰੂਫ ਦੇਤਾ। ਦੇਖੋ ਇੱਕ ਇੱਕ ਤਾਂ ਇਹ ਚੀਜ਼ ਹੋ ਗਈ ਨਾ ਗੁਰੂ ਕਿਰਪਾ ਕਰਨ ਵਾਲਾ ਕੋਈ ਤਾਂ ਕੋਈ ਨਾ ਕੋਈ ਤੇ ਸੋਰਸ ਬਣਾ ਹੀ ਦਿੰਦਾ। ਦੂਜੀ ਚੀਜ਼ ਇਹ ਹਾਲਾਤ ਬੰਦੇ ਦੇ ਜਿਹੜੇ ਨਾ ਉਹ ਐਕਸਪਲੇਨ ਕਰ ਦਿੰਦੇ ਆ। ਜਦੋਂ ਜਿਹੜਾ ਬੰਦਾ ਵੀ ਉੱਠਦਾ ਨਾ ਉਹਨਾਂ ਦੇ ਪੁਰਾਣੇ ਵੇਖੋ ਉਸ ਤੋਂ ਬਾਅਦ ਅੱਜ ਦੇ ਹਾਲਾਤ ਵੇਖੋ ਆਉਣ ਵਾਲੀਆਂ ਉਹਨਾਂ ਦੀ ਪੀੜੀਆਂ ਵੇਖ ਲਓ ਤੁਸੀਂ ਪਰ ਜਿੰਨਾ ਲੋਕਾਂ ਦੇ ਸਿਰਾਂ ਤੋਂ ਇਹ ਕਲੀਸੀਆ ਦੇ ਸਿਰਾਂ ਤੋਂ ਉੱਠਦੇ ਆ ਉਹ ਵਿਚਾਰੀ ਜਨਤਾ ਓਵੇਂ ਦੀ ਓਵੇਂ ਹੀ ਐ ਉਹ ਅੱਜ ਵੀ ਨਰਕ ਭੋਗਣ ਦੀ ਐ। ਉਹ ਸ ਲੁੱਟਿਆ ਜਾ ਰਿਹਾ ਨਰਕਾਜ ਵੀ ਭੋਗਣ ਦੇ ਨੇ ਲੇਕਿਨ ਇਸ ਵੀਰ ਨੂੰ ਤਾਂ ਧਮਕੀਆਂ ਬੜੀਆਂ ਆ ਰਹੀਆਂ ਨੇ ਲਗਾਤਾਰ ਹੀ ਹੋਰ ਵੀ ਨੌਜਵਾਨ ਨੇ ਜਿਹੜੇ ਆਉਣਾ ਚਾਹੁੰਦੇ ਲੇਕਿਨ ਧਮਕੀਆਂ ਦਾ ਕਿਦਾਂ ਹੱਲ ਕੱਢੋਗੇ ਤਾਂ ਧਮਕੀਆਂ ਦਾ ਹੁਣ ਹੱਲ ਜਿਹੜਾ ਕੱਢਤਾ ਹਾਂ ਨਰੰਗਕਾਰ ਦਾ ਹੁਕਮ ਆ ਇਹ ਵੇਖੋ ਲਿਖਿਆ ਭਾਈ ਇਹ ਕੋਈ ਸਬੂਤ ਨਹੀਂ ਆ ਅਥ ਲਿਖਿਆ ਸਭ ਸੰਗਤਾਂ ਨੂੰ ਪ੍ਰਤੀਬਿਧਤ ਹੋ ਕੇ ਇਸ ਨਾਲ ਹਰ ਪ੍ਰਕਾਰ ਸੰਗਤ ਪੰਗਤ ਖਾਣ ਪੀਣ ਅਤੇ ਭੇਦ ਵਰਤਿਆ ਜਾਵੇ ਤੇ ਗੁਰੂ ਦਸ਼ਮ ਪਾਤ ਜੀ ਦਾ ਸੁਪੁੱਤਰ ਸੁਪੁੱਤਰੀ ਸਮਝਿਆ ਜਾਵੇ ਤੇ ਕੋਈ ਸ਼ੰਕਾ ਨਾ ਕੀਤੀ ਜਾਵੇ ਹੁਣ ਗੁਰੂ ਦਾ ਪੁੱਤਰ ਆ ਅਸੀਂ ਗੁਰੂ ਦੇ ਖਾਲਸੇ ਆ ਅ ਵਲਕ ਉਂਗਲ ਚੁੱਕ ਕੇ ਆਵੇ ਵੇਖਿਓ ਭਜਦੇ ਆ ਫਿਰ ਕਿੰਦਾ ਚੀਕਾ ਉਹਨਾਂ ਦੀ ਪਾਉਂਨੇ ਆ ਗੱਲ ਇਹ ਨਹੀਂ ਆ ਅਸੀਂ ਕੋਈ ਇੱਥੇ ਦੁਫਾੜ ਨਹੀਂ ਕਰਨਾ ਚਾਹੁੰਦੇ ਭਾਈਚਾਰਕ ਸਾਂਹ ਦੀ ਸਾਂਝ ਦਿੰਨੇ ਆ ਪਰ ਸਾਡੇ ਗੁਰੂ ਨੇ ਸਿਝਾਇਆ ਵੀ ਜੇ ਕੋਈ ਪਿਆਰ ਨਾਲ ਆਵੇ ਤੇ ਘਰ ਆਏ ਮਹਿਮਾਨ ਵਾਸਤੇ ਦੀਗ ਪ੍ਰਸ਼ਾਦਾ ਪਾਣੀ ਤੇ ਜੇ ਕੋਈ ਚੜ੍ਹ ਕੇ ਆਵੇ ਫਿਰ ਤੇਗ ਸਾਡੇ ਕੋ ਦੋਵੇਂ ਹੀ ਆ ਇਹ ਤੁਸੀਂ ਵੇਖਣਾ ਤੁਹਾਡੇ ਦੇ ਪਿੰਡਾਂ ਕਿ ਮੇਰੇ ਵੀਰੋ ਅਸਲ 'ਚ ਪਤਾ ਕੀ ਗੱਲ ਆ ਕਰਦੇ ਗੁੰਡਾ ਕਰਦੀ ਆ ਕੁਝ ਸਾਰੇ ਨਹੀਂ ਬੜੇ ਚੜ੍ਹਦੀ ਕਲਾ ਵਾਲੇ ਸੂਝਵਾਨ ਪਾਸਟਰ ਐ ਅਸੀ ਗੱਲ ਕੋਈ ਨਹੀਂ ਐ ਤੇ ਧਰਮ ਹੀ ਬੜਾ ਫੇਸਪੁਲੀ ਜਿਹਾ ਵਾ ਪਰ ਪੰਜਾਬ ਦੇ ਵਿੱਚ ਇਹਨਾਂ ਨੇ ਚਾਰ ਕਗਲੇ ਬੰਨੇ ਆਪਣੀ ਟੀਮ ਵਰਕ ਤੇ ਬੰਦੇ ਲਾਏ ਹੁੰਦੇ ਨੇ ਉਹਨਾਂ ਦਾ ਕੰਮ ਪਤਾ ਕੀ ਆ ਕੋਈ ਮੇਰੇ ਵਰਗੇ ਭੈਣ ਭਰਾਣੇ ਦੇ ਵਰਗੀ ਮਦਦ ਕਰਤੀ ਜਾਂ ਕੋ ਗੁਮਰਾਹ ਹੋ ਕੇ ਚੱਲ ਗਿਆ ਜਿੱਦਾਂ ਉਹਨੂੰ ਕਹਿੰਦੇ ਕਹਿੰਦਾ ਉਤੋਂ ਘਮੇ ਤੂੰ ਚੁੱਕ ਕੇ ਲੈ ਕੇ ਜਾਣਾ ਆਇਓ ਫਿਰ ਚੁੱਕਣ ਦਾ ਚਕਾਵਾਂਗੇ ਤੁਹਾਨੂੰ ਹੁਣੇ ਹੀ ਤੇ ਉਹ ਕਰਦੇ ਨੇ ਉਹ ਨਾ ਉਹ ਤਾਂ ਬੰਦਾ ਵੀ ਦੂਜਿਆਂ ਨੂੰ ਕਹਿੰਦੇ ਵੀ ਰੱਬ ਦਾ ਨਾਮ ਜਪੋ ਤੁਹਾਨੂੰ ਸਵਰਗ ਮਿਲੇਗਾ ਤੇ ਜਿਹੜੀ ਇਹ ਗੁੰਡਾਗਰਦੀ ਕਰਨਦੇ ਇਹਨਾਂ ਜਪਣਾ ਕਦੋਂ ਆ ਗਨਮੈਨ ਲੈ ਕੇ ਤੁਰੇ ਫਿਰਣ ਦੇ ਪਿੰਡੋਂ ਪਿੰਡੀ ਜਾ ਕੇ ਇਹਨਾਂ ਨੇ ਰੱਬ ਦਾ ਨਾਮ ਝੱਕਣਾ ਇਹਨਾਂ ਨੂੰ ਇਹਨਾਂ ਨੂੰ ਸਵਰਗ ਨਹੀਂ ਮਿਲਣਾ ਕਿਉਂਕਿ ਸਵਰਗ ਤੇ ਭੋਗ ਰਹੇ ਆ ਇਹ ਸਵਰਗ ਭੋਗ ਰਹੇ ਆ ਸੋ ਸੋ ਗੱਲ ਇਹਦਾ ਵੀ ਜੇ ਕੋ ਮੇਰੇ ਵਰਗਾ ਇਹਨਾਂ ਨੂੰ ਅੱਖਾਂ ਚੱਖਾਂ ਪਾ ਕੇ ਸਵਾਲ ਕਰਦਾ ਤੇ ਇਹਨਾਂ ਦੀਆਂ ਧਾਰਮਿਕਾ ਭਾਵਨਾਵਾਂ ਪੜਕ ਜਾਂਦੀਆਂ ਤੇ ਸਾਡੀਆਂ ਦੇ ਧਾਰਮਿਕ ਭਾਵਨਾ ਹੈ ਹੀ ਨਹੀਂ ਨਾ ਪੱਗ ਬਣਾ ਕੇ ਉਹ ਫਲਾਣਾ ਕਰ ਲਾ ਪੱਗ ਬਣਾ ਕੇ ਉਹ ਕਰ ਲਾ ਜੇ ਕਰ ਲਾ ਇਹ ਦਸਤਾਰ ਗੁਰੂ ਦਿੱਤੀ ਹੋਈ ਹੈ ਮੈਂ ਉਸੇ ਦਸਤਾਰ ਤੇ ਆਉਣ ਲੱਗਾ ਅੱਜ ਵੀ ਇੱਕ ਰੋਡ ਸ਼ੋਅ ਜਾਂ ਨਿਕਲ ਰਿਹਾ ਸੀਗਾ ਜਾਂ ਉਹਨਾਂ ਨੂੰ ਇੱਕ ਉਹਨਾਂ ਦਾ ਆਪਣਾ ਕੋਈ ਜਲੂਸ ਕਹਿ ਸਕਦੇ ਜਾਂ ਨਗਰ ਕੀਰਤਨ ਟੈਪ ਕਹਿ ਸਕਦੇ ਆਪਾਂ ਉਹਨਾਂ ਦਾ ਨਗਰ ਕੀਰਤਨ ਨਾ ਕਹੋ ਜਲੂਸ ਹੀ ਨਿਕਲ ਰਿਹਾ ਸੀਗਾ ਤੇ ਉਹਦੇ ਵਿੱਚ ਬਹੁਤ ਸਾਰੇ ਆਪਣੇ ਵੀਰ ਵੀ ਬੜੇ ਸੀਗੇ ਅਰੇ ਜੀ ਕਿ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੇਖੋ ਗੱਲ ਸੁਣੋ ਇੱਕ ਬੰਨੇ 10 ਹੁੰਦੇ ਆ ਗੁਰੂ ਸਾਹਿਬ ਨੇ 80000 ਦੇ ਕਾਠ ਵਿੱਚੋਂ ਪੰਜ ਚੁਣੇ ਸੀ ਪੰਜ ਨਿਕਲੇ ਹੀ ਉਹ ਉਹ ਉੱਥੇ ਸੀ ਜਿਨ੍ਹਾਂ ਨੇ ਤਨ ਮਨ ਗੁਰੂ ਅੱਗੇ ਸੌਪਿਆ ਸੀ ਹਨਾ ਉਹ ਉਹ ਕਹਿੰਦੇ ਗੁਰੂ ਦੇ ਸਿੱਖ ਕਾਠ ਨਾਲ ਕੋ ਮਤਲਬ ਨਹੀਂ ਬਣਦਾ ਠੀਕ ਹੈ ਕਣੀ ਵੇਖੋ ਇਸ ਧਰਤੀ ਦੇ ਉੱਪਰ ਭਵਰੇ ਵੀ ਆ ਤੇ ਪਵਰੇ ਨੂੰ ਪਤਾ ਹੁੰਦਾ ਮੈਂ ਫੁੱਲ ਤੇ ਬਹਿਣਾ ਇਸ ਧਰਤੀ ਦੇ ਉੱਪਰ ਮੱਖੀਆਂ ਵੀ ਆ ਮੱਖੀਆਂ ਡੰਬਾਂ ਦਾ ਮੈਂ ਗੰਦ ਤੇ ਬਹਿਣਾ ਮੰਡੀ ਚਲੇ ਜਾਓ ਸਿਰ ਸਿਰ ਭੀੜਾ ਲੱਗੀ ਹੁੰਦੀ ਹੈ ਗਾਜਰ ਮੂੜੀਆਂ ਲੈਣ ਵਾਸਤੇ ਸਨੈਰੀ ਦੀ ਦੁਕਾਨ ਤੇ ਉਹ ਚੜਦਾ ਜਿਹਦੇ ਚਾਰ ਪੱਲੇ ਹੈਗਾ ਕੁਝ ਹਾਂਜੀ ਹੀਰੇ ਦਾ ਜਿਹਨੂੰ ਜਿਹਨੇ ਹੀਰਾ ਖਰੀਦਣਾ ਉਹ ਤੇ ਜਾਏਗਾ ਜੋਰੀ ਕੋਲੀ ਸੋ ਇਸ ਵੀਰ ਨੂੰ ਪਤਾ ਕੀ ਮੇਰਾ ਅਸਲੀ ਘਰ ਕਿੱਥੇ ਸੀ ਦਾਦੇ ਪੜਦਾਦਿਆਂ ਦੀ ਗੁੰਮਰਾਹ ਹੋਈ ਕੀਤੀ ਕਤਰੀ ਤੇ ਪਾਣੀ ਫੇਰ ਦਿੱਤਾ ਤੇ ਵਾਪਸ ਗੁਰੂ ਵਾਲੇ ਬੰਨੇ ਆ ਗਿਆ ਇਹ ਮੇਰੇ ਖਿਆਲ ਨਾਲ ਉਹਨਾਂ ਦੀ ਜਿਹੜੇ ਕਹਿੰਦੇ ਨਾ ਵੀ ਅਸੀਂ ਨੇਚਰ ਤੋਂ ਇਹਨੂੰ ਬਣਾ ਲਿਆ ਸੀ ਉਹ ਕੀਤੀ ਕਦਰ ਤੇ ਪਾਣੀ ਫੇਰਤਾ ਇਸੇ ਤਰੀਕਾ ਗੁਰੂ ਦੀ ਕਲਾ ਵਰਤਦੀ ਆ ਵਰਤੇ ghee ਅੱਗੇ ਵੀ ਆਉਣ ਵਾਲੇ ਸਮਾਂ ਦੇ ਵਿੱਚ ਗੁਰੂ ਸਾਹਿਬ ਨੇ ਕਿਰਪਾ ਕਰਕੇ ਆਨੰਦਪੁਰ ਵਾਪਸੀ ਦਾ ਪ੍ਰੋਗਰਾਮ ਜਿਹੜਾ ਮੱਝ ਅਸੀ ਉਲੀਕਿਆਣਾ ਇਹ ਮੇਰੇ ਖਿਆਲ ਦੇ ਨਾਲ ਗੁਰੂ ਕਿਰਪਾ ਕਲਾਇ ਵਰਤਾ ਰਿਆ ਇਹ ਤਾਂ ਜੀ ਇੱਕ ਆ ਅੱਗੇ ਅੱਗੇ ਦੇਖੋ ਹੋਤਾ ਹੈ ਕਿਹਾ ਇਹ ਟ੍ਰੇਲਰ ਆ ਅੱਗੇ ਕੀ ਪਤਾ ਗੁਰੂ ਨੇ ਕੀ ਮਿਹਰ ਕਰ ਦੇਣੀ ਹੈ ਕੀ ਨਹੀਂ ਬਿਲਕੁਲ ਬਿਲਕੁਲ ਮਿਹਰ ਕਰ ਦੇਣੀ ਹੋਰ ਵੀ ਨੌਜਵਾਨ ਹਗੇ ਨੇ ਜਿਹੜੇ ਆਣਾ ਚਾਹੁੰਦੇ ਨੇ ਤੁਹਾਨੂੰ ਸੰਪਰਕ ਕਰਦੇ ਹੁਣ ਹਾਂਜੀ ਹਾਂਜੀ ਬਹੁਤ ਜਾਣੇ ਨੇ ਮੇਰੇ ਨੰਬਰ ਲਿਆਏ ਕਹਿੰਦੇ ਹੈ ਹੀ ਆਉਣਾ ਚਾਹੁੰਦੇ ਨੇ ਤੇ ਹੁਣ ਤੁਸੀਂ ਵੀਰ ਹੋਂਾਂ ਦੇ ਘਰ ਜਾਓਗੇ ਫਿਰ ਲੱਗਦਾ ਹੈ ਕਿ ਜਿਹੜੀ ਦਿਲ ਦੀ ਖੁਆਇਸ਼ ਪੜਾਈ ਦੀ ਜਾਂ ਜਿਹੜੇ ਇਹਨਾਂ ਨੇ ਕਿਹਾ ਜਿਵੇਂ ਪੜਨਾ ਚਾਹੁੰਦੇ ਬਾਈਬਲ ਦੁਬਾਰਾ ਪੜਨਾ ਚਾਹੁੰਦੇ ਜਾਂ ਹੋਰ ਕਿਤਾਬਾਂ ਪੜਨਾ ਕਿਤਾਬਾਂ ਪੜੋਗੇ ਫਿਰ ਹਾਂਜੀ ਬਿਲਕੁਲ ਕਿਉਂਕਿ ਮੇਨ ਮੇਰਾ ਜੀਵਨ ਦਾ ਹੁਣ ਇੱਕੋ ਹੀ ਮਕਸਦ ਮੈਨੂੰ ਮੱਲੇ ਪਾੜੀ ਕਹਿ ਰਹੇ ਸੀ ਤੈਨੂੰ ਸ਼੍ਰੋਮਣੀ ਕਾਲੇ ਦਲ ਦੇ ਵਿੱਚ ਮੱਲੇ ਨੌਕਰੀ ਦਵਾ ਦੇਣੇ ਉਹ ਪੈਸਾ ਮੋਟਿਵ ਨਹੀਂ ਮੇਰਾ ਮੇਰਾ ਹੁਣ ਮੋਟਿਵੇ ਹੈ ਕਿ ਛੋਟੇ ਛੋਟੇ ਜਿਹੜੇ ਬੱਚੇ ਹਨ ਉਹਨਾਂ ਵਾਸਤੇ ਇਨਸਪੀਰੇਸ਼ਨ ਬਣਨਾ ਹੂੰ ਔਰ ਜਿਵੇਂ ਨਾ ਦੱਸਿਆ ਕਿ ਮਦਰ ਦਾ ਵੀ ਤੁਹਾਡਾ ਨਾਲ ਬੜਾ ਅਟੈਚਮੈਂਟ ਸੀਗੀ ਫਿਰ ਉਹ ਮਦਰ ਇਕੱਲੇ ਉੱਥੇ ਰਹਿੰਦੇ ਨੇ ਫੋਨ ਫੋਨ ਆਂਦਾ ਕੋਈ ਗੱਲਬਾਤ ਹੁੰਦੀ ਮਦਰ ਨਾਲ ਹਾਂਜੀ ਮਦਰ ਨਾਲ ਗੱਲਬਾਤ ਹੁੰਦੀ ਆ ਭਾਜੀ ਭਾਜੀ ਕਹਿੰਦੇ ਕਹਿੰਦੇ ਕੋਈ ਵੀ ਲੋੜ ਹੋਵੇ ਭਾਜੀ ਕਹਿੰਦਾ ਖੁਦ ਗੱਡੀ ਭੇਜਾਂਗੇ ਤੇ ਮੰਮੀ ਜਦੋਂ ਮਰਜ਼ੀ ਚਾਵੇ ਭਾਵੇਂ ਹਫ਼ਤਾ ਰਵੇ 10 ਦਿਨ ਰਵੇ ਮਹੀਨਾ ਰਵੇ ਉਹਨਾਂ ਦੀ ਇੱਛਾ ਤੇ ਭੈਣ ਭਰਾ ਜਿਹੜੇ ਹੈਗੇ ਨੇ ਉਹ ਕਿਸ ਤਰ੍ਹਾਂ ਦਾ ਸਹਿਯੋਗ ਕਰਦੇ ਨਾਲ ਭੈਣ ਭਰਾ ਮੇਰੀ ਕਿਸੇ ਨਾ ਕਿਸੇ ਨਾਲ ਨਹੀਂ ਮਤਲਬ ਵੀ ਉਹਨਾਂ ਨੂੰ ਇਹ ਲੱਗਦਾ ਆ ਕਿ ਇਹ ਗਲਤ ਰਸਤੇ ਤੇ ਚੱਲ ਗਿਆ ਕਿਉਂ ਉਹਨਾਂ ਨੂੰ ਕਿਉਂ ਲੱਗਦਾ ਕਿ ਉਹੀ ਚੀਜ਼ਾਂ ਪਾਈਆਂ ਗਈਆਂ ਨੇ ਕੋਲ ਕੋਲ ਕੇ ਦਿਮਾਗ ਬ੍ਰੇਨ ਵਾਸ਼ ਬ੍ਰੇਨ ਵਾਸ਼ ਕੀਤਾ ਹੋਇਆ ਉਹਨਾਂ ਦਾ ਔਰ ਜੇ ਉਹ ਵਾਪਸ ਹੋਣਾ ਚਾਹਣ ਉਹਨਾਂ ਨੂੰ ਕੀ ਅਪੀਲ ਕਰੋਗੇ ਭੈਣ ਭਰਾ ਖਾਸ ਤੌਰ ਤੇ ਵਾਪਸ ਹੋਣਾ ਚਾਹ ਕਰਨ ਆਪਾਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਤੇ ਜਿਹੜਾ ਵੀ ਮੇਰਾ ਵੀਰ ਭੈਣ ਵੀਡੀਓ ਦੇਖ ਰਿਹਾ ਆ ਇੱਕੋ ਉਹਨਾਂ ਨੂੰ ਗੱਲ ਆ ਕਿ ਤੁਸੀਂ ਆਪਣੇ ਕੇਸ ਨਾਲ ਇਸ ਵਾਰ ਕਤਲ ਕਰਿਓ ਬਸ ਤੇ ਗੁਰੂ ਦੀ ਪੋਲ ਛਕੋ ਤੇ ਬਹੁਤ ਆਨੰਦ ਜੇ ਮੇਰੇ ਨਾਲ ਬੜਾ ਕੁਝ ਹੋ ਰਿਹਾ ਆ ਪਰ ਮੈਨੂੰ ਇਹ ਚੀਜ਼ ਦਾ ਕੋਈ ਮਲਾਲ ਨਹੀਂ ਆ ਮੈਨੂੰ ਪਤਾ ਹੀ ਪੀ ਜੇ ਅੱਜ ਮੇਰੇ ਨਾਲ ਇਹ ਚੀਜ਼ਾਂ ਹੋਣ ਵੀ ਦਈਆਂ ਆਣਾ ਪਰ ਮੈਨੂੰ ਜੋ ਮਿਲ ਗਿਆ ਆਣਾ ਉਹਦੇ ਨਾਲ ਦੀ ਰੀਸ ਨਹੀਂ ਆ ਕੀ ਕਰਨਾ ਚਾਹੋਗੇ ਵੀਜੀ ਬਦਿੰਦਰ ਵੀਜੀ ਜਿਹੜੇ ਸਵਾਲ ਮੇਰੇ ਮਨ ਚ ਨੇ ਉਹ ਤੁਹਾਨੂੰ ਵੀ ਪਤਾ ਕੀ ਸਵਾਲ ਚੱਲ ਰਹੇ ਨੇ ਕੀ ਕਰਨਾ ਚਾਹੋਗੇ ਮਿੱਤਰਾ ਗੱਲ ਇਦਾਂ ਮੈਂ ਕਿਸੇ ਨੂੰ ਰਾਰਗਰ ਕਰਕੇ ਗੱਲ ਕਰਨਾ ਚਾਹੁੰਦਾ ਪਰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਸਟੇਜਾਂ ਤੇ ਦਾੜੀਆਂ ਵਾਲੇ ਪੱਗਾਂ ਬਣਾ ਕੇ ਤੁਸੀਂ ਨਚਾ ਸਕਦੇ ਹੋ ਪਰ ਖੰਡੇ ਦੀ ਧਾਰ ਤੇ ਕੋਈ ਕੋਈ ਨੱਚਦਾ ਇਹ ਉਹ ਗੁਰੂ ਦਾ ਖਾਲਸਾ ਹੈ ਤੇ ਖੰਡੇ ਦੇ ਧਾਰ ਤੇ ਨੱਚਣ ਵਾਲਾ ਸਾਨੂੰ ਪਤਾ ਹੈ ਸਾਡੇ ਗੁਰੂ ਨੇ ਸਾਨੂੰ ਸਭ ਕੁੱਤਾ ਵਾ ਕਈ ਇਹਨੂੰ ਕਹਿ ਰਹੇ ਸੀ ਕਹਿੰਦੇ ਅੰਮ੍ਰਿਤ ਹੀ ਪੈਸਾ ਹੀ ਅੰਮ੍ਰਤਾ ਠੀਕ ਆ ਅੱਜ ਕੱਲ ਤੇ ਕਲਮ ਦਾ ਜਮਾਨਾ ਸਿੱਖ ਕਿਰਪਾਨਾ ਪਾਈ ਫਿਰਦੇ ਆ ਉਹਨਾਂ ਦੇ ਦਿਮਾਗ ਦੇ ਵਿੱਚ ਨਾ ਨਿਹੰਗ ਸਿੰਘ ਬਾਣੇ ਵਾਲੇ ਜਾਂ ਗੁਰੂ ਦੇ ਸਿੱਖ ਜਿਹੜੇ ਨਾ ਉਹ ਖਾਲਸਤਾਨੀ ਐ ਤੇ ਇਹ ਇਸੇ ਚੀਜ਼ ਦਾ ਬੈਨੀਫਿਟ ਲੈ ਰਹੇ ਨੇ ਸਿਕਿਉਰਟੀਆਂ ਲੈਂਦੇ ਨੇ ਨਾ ਤੇ ਰਹਿੰਦੇ ਨੇ ਹੁਣ ਮੇਰੇ ਵਗ ਨੂੰ ਵੀ ਇਹਨਾਂ ਨੇ ਸਾਬਤ ਕਰਦਣਾ ਵੀ ਖਾਲਸਤਾਨੀ ਆ ਆ ਵੇਖੋ ਜਿਹੜਾ ਵੀ ਹੁਣ ਠੀਕ ਆ ਪਿੱਛੇ ਜੇ ਇੱਕ ਵੀਡੀਓ ਵਾਇਰਲ ਹੋਈ ਆ ਕਿ ਵੀਰਾਂ ਨੇ ਚਰਚ ਬੰਦ ਕਰਾਈ ਆ ਹ ਤੇ ਉਹ ਮੈਂ ਇਹ ਨਹੀਂ ਕਹਿੰਦਾ ਵੀ ਚਰਚਾ ਬੰਦ ਕਰੋ ਕਿਉਂਕਿ ਗੁਰੂ ਨੇ ਤਾਂ ਸਾਡੇ ਤੇ ਮਹਾਰਾਜ ਅਜੀਤ ਸਿੰਘ ਨੇ ਵੀ ਮੰਦਿਰ ਬਣਾ ਕੇ ਤੇ ਸੋਨਾ ਲਵਾਇਆ ਚਰਚਾਂ ਬਣਾਈਆਂ ਵਾ ਉਹ ਕੰਮ ਨਹੀਂ ਆ ਸਾਡਾ ਅਸੀਂ ਤਾਂ ਜਦੋਂ ਕੱ데 ਕੱਲ ਨੂੰ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਚਰਚ ਤੇ ਕੋਈ ਹਮਲਾ ਹੋਏਗਾ ਨਾ ਤੇ ਸਭ ਤੋਂ ਪਹਿਲਾਂ ਦਵਿੰਦਰ ਸਿੰਘ ਅੱਗੇ ਖੜੋਤਾ ਹੋਊਗਾ ਪ੍ਰਵਾਹ ਕੋਈ ਨਹੀਂ ਹੈ ਗੁਰੂ ਦਾ ਖਾਲਸਾ ਪਰ ਮੈਨੂੰ ਸਿਕਿਉਰ ਕਰ ਸਕਦਾ ਪਰ ਇੱਕ ਚੀਜ਼ ਹੈ ਨਾ ਮੇਰੇ ਵੀਰ ਇਹ ਇਹਨਾਂ ਲੋਕਾਂ ਨੇ ਵੀਰਾਂ ਨੇ ਨਾ ਉਹਨਾਂ ਤੇ ਜਾ ਕੇ ਵੀ ਪਰਚਿਤ ਉਹਨਾਂ ਦੇ ਵੀਰਾਂ ਨੇ ਠੀਕ ਹੈ ਖਾਲਿਸਤਾਨ ਦੇ ਨਾਲ ਹੀ ਲਾਤੇ ਉੱਥੇ ਕੁਝ ਬੱਚੇ ਆ ਉਹਨਾਂ ਨੇ ਗਲਤੀ ਕੀਤੀ ਐ ਹਨਾ ਜਾਂ ਕਹ ਲੋ ਕਿ ਜੋਸ਼ ਚਾਣ ਕੇ ਉਹਨਾਂ ਨੇ ਨਾਰੇ ਲਾਤੇ ਤੇ ਬਸ ਐਸੀ ਚੀਜ਼ ਦਾ ਉਹਨਾਂ ਨੂੰ ਮੁੱਦਾ ਬਣ ਗਿਆ ਤਾਂ ਉੱਥੇ ਜਾ ਕੇ ਪਰਚੇ ਦਰਜ ਕਰਾਉਣ ਦੇ ਨੇ ਕਾ ਆ ਮੁੱਦਾ ਪੈਸਿਆਂ ਵਾਲਾ ਕਿੱਥੇ ਜਾਊਗਾ ਦੇਖੋ ਅਸੀਂ ਕਰਾਵਾਂਗੇ ਨਾ ਫਿਕਰ ਨਾ ਕਰੋ ਇਹਦੇ ਪਿਓ ਨੇ ਇੱਥੇ ਇਹਦੇ ਤੇ ਮਲਕੇਸ਼ ਕੀਤਾ ਹਰਾਸਮੈਂਟ ਕਰਨ ਵਾਸਤੇ ਝੂਠੇ ਇਹ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨਤਾ ਭਾਈ ਠੀਕ ਹੈ ਨਾ ਸਿੱਖਾਂ ਦੀ ਮਾਨਤਾ ਮੈਂ ਖੁਦ ਅਪੀਲ ਕਰਦਾ ਹਾਂ ਸਿੰਘ ਸਾਹਿਬ ਨੂੰ ਕਹਿੰਦੀ ਰਗਬੀਰ ਸਿੰਘ ਜੀ ਨੂੰ ਮੈਂ ਖੁਦ ਆਪ ਲੈ ਕੇ ਜਾਵਾਂਗਾ ਕਿ ਇਸ ਬੱਚੇ ਦੀ ਪਾਏ ਵਾਈ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਕਰੇਗਾ ਇਹਦੇ ਜਿੰਨੇ ਵੀ ਕੇਸ ਆ ਜੋ ਵੀ ਹੈਗਾ ਵਾ ਤੇ ਇਹਦੇ ਬਾਪੂ ਦੇ ਉੱਪਰ ਜਿਹੜਾ ਵਾ ਉਹ ਅਸੀਂ ਕਰਾਵਾਂਗੇ ਪਰਚਾ ਦਰਜ ਕਿ ਕਿਦਾਂ ਧਮਕੀਆਂ ਦਿਵਾਉਣ ਡਿਆ ਮੁੰਡੇ ਨੂੰ ਕਿ ਕਿਸ ਤਰੀਕੇ ਨਾਲ ਨੂੰ ਬਦਨਾਮ ਕੀਤਾ ਵਾ ਉਹ ਤੇ ਬੱਚੇ ਦਾ ਅੱਖਾਂ ਵੇਖੋ ਵਿਚਾਰੇ ਦੀਆਂ ਰੋਟੀ ਤੱਕ ਨਹੀਂ ਖਾਣ ਦਿੱਤੀ ਔਰ ਕੱਪੜੇ ਤੱਕ ਲਵਾ ਲਏ ਯਾਰ ਜਿੱਦਣ ਮੇਰੇ ਕੋਲ ਬੱਚਾ ਆਵੇ ਪਾਜੀ ਪੈਰੀ ਹੈ ਨਹੀਂ ਸੀਦੇ ਜੋੜਾ ਵੀ ਹੈ ਨਹੀਂ ਸੀ ਪੈਰੀ ਇਹਦੇ ਸੋ ਅਸੀਂ ਭਰਾਵਾ ਹੁਣ ਗੁਰੂ ਨੇ ਸਾਨੂੰ ਹੁਕਮ ਕਰਤਾ ਵਾ ਵੀ ਭਰਾ ਬਣਾ ਕੇ ਰੱਖੋ ਤੇ ਅਸੀਂ ਗੁਰੂ ਦਾ ਹੁਕਮ ਤਾਲ ਸਕਦੇ ਆ ਇਸ ਕਰਕੇ ਮੇਰੇ ਵੀਰ ਅਸੀਂ ਇਹ ਨਹੀਂ ਆ ਵੀ ਦੂਜਿਆਂ ਨੂੰ ਸਵਰਗ ਦੇ ਸੁਪਨੇ ਵਿਖਾ ਕੇ ਤੇ ਨਰਕ ਭੋਗੀ ਜਿੰਦਗੀ ਕਰੇ ਅਸੀਂ ਤੇ ਭਰਾਵਾ ਜਿੱਦਾਂ ਦੇ ਵੀ ਹੈਗੇ ਆ ਤੁਹਾਡੇ ਸਾਹਮਣੇ ਆ ਜੇ ਘੋੜਿਆਂ ਤੇ ਰਵਾਂਗੇ ਤਾਂ ਇਕੱਠੇ ਆ ਜੇ ਮਤਲਬ ਉਂਝ ਦੇ ਸਾਹ ਕੱਟਾਂ ਇਕੱਠੇ ਆ ਕੋਈ ਪ੍ਰਵਾਹ ਕੋਈ ਨਹੀਂ ਬਿਲਕੁਲ ਬਿਲਕੁਲ ਇਹ ਉਹ ਵੀਰ ਆ ਜਿਹੜਾ ਹੁਣ ਟਿੱਪੂ ਦੀ ਜਗ੍ਹਾ ਤੇ ਹਰਪੀ ਸਿੰਘ ਬਣ ਚੁੱਕਾ ਹੈ ਔਰ ਜੋ ਇਹ ਐਸਆਈ ਭਾਈਚਾਰੇ ਦੇ ਲੋਕ ਕਹਿੰਦੇ ਸਨ ਕਿ ਉਹਨਾਂ ਤੇ ਇਲਜ਼ਾਮ ਲੱਗਦੇ ਨੇ ਕਿ ਪੈਸੇ ਦੇ ਕੇ ਧਰਮ ਪਰ ਬਰਤਨ ਕਰਵਾਇਆ ਜਾਂਦਾ ਇਸੇ ਆਡੀਓ जगਜਾਹਰ ਜ਼ਰੂਰ ਹੋਈ ਹੈ ਲੇਕਿਨ ਕਿਤਨਾ ਕਿਤੇ ਇਸ ਨੌਜਵਾਨ ਦਾ ਉਹ ਹਾਲਾਤ ਕੀਤੇ ਗਏ ਕਿ ਕਿ ਪਿਤਾ ਵੱਲੋਂ ਖੁਦ ਹੀ ਆਪਣੇ ਬੱਚੇ ਨੂੰ ਨੰਗੇ ਕਰਕੇ ਘਰੋਂ ਕੱਢ ਦਿੱਤਾ ਗਿਆ ਜਿਸ ਤੋਂ ਬਾਅਦ ਦਵਿੰਦਰ ਹੁਣਾ ਨੇ ਇਸ ਦਾ ਹੱਥ ਫੜਿਆ ਤੇ ਹੱਥ ਫੜਨ ਤੋਂ ਬਾਅਦ ਉਸ ਨੂੰ ਕੱਪੜੇ ਤੱਕ ਲਿਆ ਕੇ ਦਿੱਤੇ ਤਾਂ ਜੋ ਕਿ ਉਹ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਬਤੀਤ ਕਰ ਸਕੇ ਲੇਕਿਨ ਪੰਜ ਸਵਾਲ ਇਸ ਵੀ ਨੇ ਇਸ ਵੀਡੀਓ 'ਚ ਪੁੱਛੇ ਨੇ ਕਹਿੰਦੇ ਨੇ ਕਿ ਜੇਕਰ ਕੋਈ ਵੀ ਜਵਾਬ ਉਸ ਦਾ ਦੇ ਸਕੇ ਤਾਂ ਮੈਂ ਜ਼ਰੂਰ ਉਸ ਨਾਲ ਗੱਲਬਾਤ ਜ਼ਰੂਰ ਕਰਾਂਗਾ ਲੇਕਿਨ ਹੁਣ ਦਵਿੰਦਰ ਹੁਣਾਂ ਦਾ ਕਹਿਣਾ ਹੈ ਕਿ ਇਹ ਸਾਡਾ ਭਰਾ ਬਣ ਚੁੱਕਾ ਹੈ ਔਰ ਇਸ ਦੇ ਪਿਤਾ ਜਿਹੜੇ ਨੇ ਹੁਣ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤੇ ਜੇਕਰ ਕਿਸੇ ਨੇ ਵੀ ਇਸ ਵੱਲ ਵੇਖਿਆ ਤਾਂ ਉਸ ਦੇ ਹਾਲਾਤ ਅਸੀਂ ਅਨੇ ਜੇਠਾਂਗੇ ਲੇਕਿਨ ਲਗਾਤਾਰ ਹੀ ਜੋ ਕੰਟਰੋਵਰਸੀ ਸੀ ਜਾਂ ਘਰ ਛੱਡਣ ਦੀ ਗੱਲ ਜਿਹੜੀ ਹੁੰਦੀ ਆ ਉਹ ਕੀਤੀ ਜਾਂਦੀ ਆ ਜਾਂ ਧਰ ਪਰਵਤਨ ਦੀ ਗੱਲ ਕੀਤੀ ਜਾਂਦੀ ਆ ਉਸ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ ਅਤੇ ਨਾਲ ਹੀ ਇਸ ਨੌਜਵਾਨ ਨੂੰ ਬਹੁਤ ਸਾਰੀਆਂ ਧਮਕੀਆਂ ਭਰੇ ਫੋਨ ਵੀ ਆ ਰਹੇ ਨੇ ਲੇਕਿਨ ਕਈ ਨੌਜਵਾਨ ਜਿਹੜੇ ਇਦਾਂ ਦੇ ਨੇ ਜਿਹੜੇ ਕਈ ਸਵਾਲ ਵੀ ਪੁੱਛਣਗੇ ਉਹ ਇਸ ਵੀਰ ਨੂੰ ਜੋ ਖਾਸ ਤੌਰ ਤੇ ਸੰਪਰਕ ਵੀ ਕਰ ਸਕਦੇ ਨੇ ਅਤੇ ਖਾਸ ਤੌਰ ਤੇ ਇਸ ਵੀਡੀਓ ਨਾਲ ਇਹਨੂੰ ਸਵਾਲਾਂ ਦੇ ਜਵਾਬ ਵੀ ਦੇ ਸਕਦੇ ਨੇ ਜੇਕਰ ਦੇਣਾ ਚਾਹਣ ਲੇਕਿਨ ਵੀਰ ਉਹਨਾਂ ਦਾ ਕਹਿਣਾ ਦਵਿੰਦਰ ਉਹਨਾਂ ਦਾ ਕਿ ਜੇ ਕਿਸੇ ਨੇ ਵੀ ਇਸ ਦੀ ਹਵਾ ਵੱਲ ਵੇਖਿਆ ਤਾਂ ਹਲਾ